ਓਏ ਜਪ ਨਿਰਵੈਰ, ਦਾਦੀ ਭੂਆ ਨੂੰ ਚਾਹ ਪੁੱਛ ਲੈ, ਚਾਹ ਫੜਾ ਦੇ ਦਾਦੀ ਭੂਆ ਨੂੰ। ਤੇ ਦਾਦੀ ਭੂਆ ਚਾਹ ਪੀ ਲਾ।
ਤੇਰੇ ਨਾਲ ਛੋਟਾ ਹੋਰ ਹੈ ਨਹੀਂ ਤੀ ਕੋਈ? ਲੈ ਵੀ ਫੜਾ ਦੇ ਭੂਆ ਨੂੰ ਚਾਹ। ਬਹੂਆਂ ਤਾਂ ਚੋਰ ਇਹ ਮਰਵਾਉਂਦੀ ਹੈਗੀ। ਆ ਦੇਖ, ਆਪ ਪੀਣ ਲੱਗ ਗਿਆ ਤਾਂ ਚਾਹ। ਫੜਾ ਦੇ ਦਾਦੀ ਭੂਆ ਨੂੰ ਚਾਹ।
ਫੜਾ ਦੇ ਪੁੱਤ, ਤੂੰ ਨਾ ਪੀ, ਤੂੰ ਉਹ ਤੇ ਪੀ ਜਾਨਾ ਗਾ, ਤੈਨੂੰ ਹੋਰ ਦੇਵਾਂਗੀ ਦੁੱਧ। ਚਾਹ ਫੜਾ ਦੇ ਦਾਦੀ ਭੂਆ ਨੂੰ।
ਪਹਿਲਾਂ ਤੂੰ ਜਵਾਕ ਨੂੰ ਤਾਂ ਰਜਾ ਦੇ, ਤੂੰ ਮੈਨੂੰ ਫੜਾ ਕੇ ਭੇਜਤੀ ਚਾਹ ਫੜਾਇਆ ਕੇ ਭੂਆ ਨੂੰ। ਦੇਖ ਲੈ, ਏਦੂ ਛੋਟਾ ਨਹੀਂ ਤੀ ਕੋਈ ਹੋਰ? ਏਦੂ ਛੋਟੇ ਨੂੰ ਫੜਾ ਦਿੰਦੀ ਹੋਰ।
ਨੀ ਭੂਆ, ਤੂੰ ਵੀ ਇੰਨੇ ਨਖਰੇ ਕਰਦੀ ਆ, ਜਵਾਕ ਤੋਂ ਫੜ ਲੈਂਦੀ ਦੱਸ।
ਜਵਾਕ ਤਾਂ ਆਪ ਪੀ ਗਿਆ, ਲੈ ਖਾਲੀ ਕੱਪ ਕਰਕੇ ਧਰਤਾ। ਜਿਹੇ ਜੀ ਤੂੰ ਉਹ ਜਿਹਾ ਜਵਾਕ ਆਗਾ, ਪੀ ਕੇ ਚਾਹ ਹੱਸਦਾਗਾ ਤੇ ਮੈਨੂੰ ਚਾਹ ਨਹੀਂ ਦਿੱਤੀ ਹੈਗੀ। ਮੈਂ ਹੈਂ ਕਹਿਤਾ ਹੂੰ ਮਾਂ ਨੇ ਆਪੇ ਪੀ ਲਈ।
ਲੈਣੀ ਕੱਪੜੇ ਵੀ ਸੁੱਕ ਗਏ, ਭੂਆ ਤਾਂ ਆਹ ਪਈ ਹੈਗੀ ਸੁੱਤੀ ਮੌਜਾਂ ਨਾਲ। ਲਾ ਹੀ ਲੈਣੀ ਆ ਕੱਪੜਿਆਂ ਨੂੰ ਹਨਾ। ਹੋਰ ਭੂਆ ਨੂੰ ਕਹਿਣੀ ਆ ਤੈਅ ਕਰ ਦੂਗੀ, ਪਈ ਰਹਿੰਦੀ ਆ ਦੱਸ, ਇਹ ਕਿਹੜਾ ਕੋਈ ਕੰਮ ਕਰਦੀ ਹੈਗੀ। ਆਹ ਤਾਂ ਹਾਲੇ ਗਿੱਲੇ ਲੱਗਦੇ ਨੇਗੇ, ਇਹਨਾਂ ਨੂੰ ਸੁੱਕ ਜਾਂਦੇ ਹੋਰ। ਆਹ ਸੁੱਕਿਆ ਸੀ ਕੁਛ, ਉਹ ਲਾ ਕੇ ਰੱਖਦੇ ਉੱਥੇ। ਉਹ ਸਾਹ ਟੰਗ ਤੇ ਇੱਥੇ ਸੁੱਕੇ ਸੁੱਕੇ। ਨੀ ਭੂਆ, ਭੂਆ ਸੁੱਤੀ ਪਈ ਆ ਲੈ ਮੌਜਾਂ ਨਾਲ, ਘਰਾੜੇ ਮਾਰੀ ਜਾਂਦੀ ਆ ਦੱਸ। ਭੂਆ।
ਕੀ ਆ ਨੀ ਟਿਕਣ ਨਹੀਂ ਦਿੰਦੀਆਂ ਹੈਗੀਆਂ।
ਲੈ ਟਿਕਾਣੀ ਦਿੰਦੇ, ਸਾਰਾ ਦਿਨ ਅੱਕੀ ਕਈ ਰਹਿੰਦੀ ਹੈਗੀ ਦੱਸ।
ਹੋਰ ਫੇਰ।
ਤੇ ਭੂਆ ਹਨਾ ਮੈਂ ਕੱਪੜੇ ਆ ਗਏ, ਭੂਆ ਬਣ ਕੇ ਤੈਅ ਕਰ ਦੇ ਇਹਨਾਂ ਦੀ ਹੋਰ ਲਾ ਤਾਂ ਮੈਂ ਦਿੱਤੇ।
ਕਰਦੇ ਇਹਦੇ ਕੱਪੜੇ ਤੈ।
ਹੋਰ ਆ ਲੈ ਭੂਆ, ਕਰੀਂ ਤੈਅ ਇਹਨਾਂ ਦੀ ਕਰਾਂ।
ਤੂੰ ਕੀ ਕਰਦੀ ਆਂਗੀ?
ਮੈਨੂੰ ਹੋਰ ਕੰਮ ਕਿਹੜਾ ਥੋੜੇ ਨੇਗੇ।
ਹੋਰ ਨੂੰ ਕੰਮ ਦੱਸ ਗਈ, ਤੂੰ ਕੀ ਹਲ ਚ ਜੁੜੀਆਂ ਗੀ? ਮੈਨੂੰ ਝੱਟ ਟਿਕਣ ਵੀ ਨਹੀਂ ਦਿੰਦੀਆਂ ਹੈਗੀਆਂ। ਦਿੰਦੀਆਂ ਨੇ ਧਰ ਕੇ ਬਾਗੀ ਆ ਕੱਪੜੇ।
ਲੈ ਭੂਆ ਐ ਨਾ ਕਰ, ਭੂਆ ਬਣ ਕੇ ਮਾਰ ਦਿੱਤਾ ਹੋਰ ਹੁਣ ਐ ਨਹੀਂ ਕਰਦੇ ਹੁੰਦੇ ਹੈਗੇ।
ਕਦੇ ਕਿਸੇ ਕੰਮ ਨੂੰ ਕਹਿ ਦਿੰਦੀ ਆ, ਕਦੇ ਕਿਸੇ ਨੂੰ ਕੰਮ ਕਹਿ ਦਿੰਦੀ ਹੈਗੀ। ਦੱਸ ਮੈਂ ਵਿਹਲੀ ਹੈਗੀ, ਬੰਨੀ ਹੋਈ ਆ ਤੇਰੇ ਕੱਪੜੇ ਤੈਹਾਂ ਮਾਰਨ ਨੂੰ। ਕੀ ਆਲੂ ਗੰਢੇ ਆਊਗਾ ਹੈਂ? ਆ ਤੇਰੀ ਮਾਂ ਨੂੰ ਕਹਿ ਦੇ, ਮ- ਕੰਮ ਲਾਈ ਜਾਂਦੀ ਆ ਭੂਆ ਨੂੰ। ਉਰੇ ਆ। ਐਂ ਕਹਦੇ, ਐਂ ਕਹਦੇ ਕਿ ਭੂਆ ਨੀ ਮਾਰਦੀ ਤੈਂ ਹਾਂ। ਐ ਉਰੇ ਆ, ਕਹਿ ਦਾਦੀ ਭੂਆ ਨੀ ਮਾਰਦੀ ਤੈਂ ਹਾਂ ਕੱਪੜਿਆਂ ਦੀਆਂ। ਆਹੋ, ਨਹੀਂ ਮਾਰਦੀ ਤੈਂ ਹਾਂ ਕੱਪੜਿਆਂ ਦੀਆਂ। ਲੈ ਮੈਂ ਹੁਣ ਤੇਰੀ ਬੰਨੀ ਹੈਗੀ ਤੇਰੇ ਕੱਪੜਿਆਂ ਨੂੰ ਤੈਂ ਮਾਰਨ ਨੂੰ। ਟਿਕਣ ਕੋਈ ਦਿੰਦੀ ਹੈਗੀ। ਆਹ ਕਰਦੇ ਭੂਆ, ਆਹ ਕਰਦੇ, ਆਹ ਕਰਦੇ, ਆਹ ਕਰਦੇ, ਸਾਰਾ ਦਿਨ ਲਹੂ ਲੈ ਲੈਂਦੀ ਹੈਗੀ। ਵੀ ਤੂੰ ਕਰ ਲਾ ਦੱਸ, ਇੰਨੇ ਕੁ ਤਾਂ ਤੂੰ ਵੀ ਤੈ ਕੱਪੜੇ ਦੇ ਤੈਹਾਂ ਮਾਰ ਸਕਦੀ ਹੈਗੀ। ਮੈਥੋਂ ਨੀ ਮਾਰਦੀਆਂ, ਬੋਲੀ ਜਾਂਦੇ। ਮੈਂ ਤਾਂ ਬਿੰਦ ਹੁਣ ਧੁੱਪੇ ਆਈ ਸੀਗੀ, ਮੈਂ ਕਿਹਾ ਚੱਲ ਧੁੱਪੇ ਜੇ ਪੈਣੀ ਆ ਜਾ ਕੇ, ਤੇ ਸਿੱਟ ਗਈ ਮੂਹਰੇ ਕੱਪੜੇ ਲਾ ਕੇ, ਅਗੇ ਤੈਹਾਂ ਮਾਰ ਦੇ।
ਥੱਲੇ ਤਾਂ ਪੁੱਤ ਦੀ ਧੁੱਪ ਨਹੀਂ ਆਉਂਦੀ ਹੈਗੀ ਇਹਨਾਂ ਦੇ, ਸਾਰਾ ਦਿਨ ਸਾਂ ਰਹਿੰਦੀ ਹੈਗੀ। ਜੇ ਬਿੰਦ ਝੱਟ ਆ ਕੇ ਹੁਣ ਧੁੱਪੇ ਪਏਗੀ ਤਾਂ ਆ ਕੇ ਆ ਕੇ ਤਾਂ ਹੀ ਮਾਰਦੇ ਕੱਪੜੇ ਨੇ, ਮੈਂ ਨਹੀਂ ਮਾਰਦੀ ਹੈਗੀ। ਸੱਚੀ ਮਲਾਉਣਾ ਤੈਹਾਂ ਤੂਹਾਂ ਕੱਢ ਕੇ। ਚਾਰ ਦਿਨ ਮੈਂ ਤਾਂ ਸੁੱਖ ਦੇ ਲੈਣ ਆਈ ਆਂਗੀ। ਹਾਂ, ਤੇ ਇਹ ਕੰਮ ਕਰਾਉਂਦੀ ਹੈਗੀ, ਮਾਰਦੇ ਤੈਹਾਂ। ਦੱਸ ਤੈਹਾਂ ਵੀ ਨਹੀਂ ਮਾਰ ਸਕਦੀ ਹੈਗੀ। ਨਹੀਂ ਹੁਣ ਟਾਈਮ ਲੱਗਦਾ ਉੱਥੇ ਲਾ ਕੇ ਟੰਗ ਦੇ ਪਰੇ ਥੱਲੇ, ਤੇ ਅਮ, ਜਦੋਂ ਹੱਥ ਨੇ ਤਾਂ ਕੰਮ ਧੰਦਾ ਜਦੋਂ ਤੇਰਾ ਟਾਈਮ ਲੱਗਿਆ ਉਦੋਂ ਤੈਹਾਂ ਮਾਰ ਕੇ ਧਰਦੇ। ਮੈਂ ਕੀ ਕਰਾਂ, ਲਾਹਾ ਹੀ ਤੱਕ ਲੈਂਦੀਆਂ ਨੇਗੀਆਂ। ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਮੈਂ ਕਹਦੂੰ ਮੈਨੂੰ ਤਾਂ ਨੀਂਦ ਆ ਗਈ, ਮੈਂ ਤਾਂ ਸਿਰ ਦੁਖਦਾ ਤੀ, ਬਹਾਨਾ ਬਣਾ ਦੂੰਗੀ, ਐਂ ਕਰੂੰਗੀ। ਹਾਂ, ਐਂ ਕਰੂੰ, ਬਹਾਨਾ ਬਣਾ ਦੂੰਗੀ ਵੀ ਮੈਂ ਇੱਥੋਂ ਨਹੀਂ ਤੈਹਾਂ ਵੱਜਦੀਆਂ ਹੈਗੀਆਂ। ਪੈ ਜਾ ਚੁੱਪ ਕਰਕੇ ਮੂੰਹ ਲਪੇਟ ਕੇ।
ਭੂਆ ਨੇ ਤਾਂ ਤੈਅ ਮਾਰਤੀ ਹੋਣਗੇ ਕੱਪੜੇ, ਹੁਣ ਤੈਨੂੰ ਖੜਾ ਲਿਆਊਗੀ ਦਸ ਮਿੰਟ। ਉਹ ਮੈਂ ਮਰ ਜਾ, ਆ ਲਾਏ ਪਏ ਹੋ ਮੈਂ ਢੇਰ ਦੱਸ ਲੈ। ਕੁਛ ਨੀ ਕੀਤਾ ਹੈਗਾ, ਪੈ ਗਈ ਨੀ ਭੂਆ ਤਾਂ ਫੇਰ। ਨੀ ਭੂਆ, ਭੂਆ ਨੀ, ਨੀ ਭੂਆ, ਹੁਣ ਜਮੀ ਛੱਪੜ ਗਈ ਲੈ।
ਕੀ ਆ ਨੀ?
ਹਾਂ, ਇਹ ਤਾਂ ਐ ਵਧੀਆ ਬਾਗੜ ਬਿੱਲੇ ਵਾਂਗੂ।
ਹੈਂ, ਐ ਬੋਲਦੀ ਆਗੀ, ਉੱਚਾ ਨੀ ਸੁਣਦਾ ਮੈਨੂੰ।
ਹੋਰ ਹੁਣ ਉੱਚਾ ਤਾਂ ਨਹੀਂ ਸੁਣਦਾ ਤੇ ਭੂਆ ਤੈਨੂੰ ਕੱਪੜਿਆਂ ਦਾ ਕਹਿ ਕੇ ਗਈ ਸੀਗੀ ਬਸ ਤੈਅ
ਹਾਂ, ਕਦੋਂ ਦੀ ਲੱਗੀ ਆ ਹੱਥ ਮਾਰ ਮਾਰ ਕੇ ਜਗਾਉਣ।
ਮੈਂ ਤਾਂ ਆਖਿਆ ਸੋਚਿਆ ਨੀ ਭੂਆ ਨੇ ਤੈਅ ਮਾਰਦੇ ਹੋਣਗੇ, ਮੈਂ ਕਿਹਾ ਮੈਂ ਸੰਭਾਲ ਦਿੰਦੀ ਹਾਂ, ਚੱਕ ਰੱਖ ਦਿੰਦੀ ਹਾਂ ਕੱਪੜੇ। ਤੇ ਤੂੰ ਤਾਂ ਉਹੀ ਕੰਮ ਕਰਦਾ।
ਮੈਂ ਇੱਥੋਂ ਨੀ ਵੱਜਦੇ ਤਾਂ ਤੂੰ ਮੈਂ ਇੱਥੋਂ ਨੀ ਵੱਜਦੇ। ਚਾਰ ਦਿਨ
ਦੱਸ ਹੁਣ ਪਈ ਤਾਂ ਰਹਿੰਦੀ ਆ ਸਾਰਾ ਦਿਨ। ਹੋਰ ਹੁਣ
ਚਾਰ ਦਿਨ ਮੈਂ ਤਾਂ ਆਰਾਮ ਲੈਣ ਆਈ ਆ ਉੱਥੇ। ਪਹਿਲਾਂ ਨੂੰਹਾਂ ਮੇਰੀਆਂ ਲਾ ਉਹ ਲੈ ਲੈਂਦੀਆਂ ਨੇਗੀਆਂ ਕੰਮ ਦਾ, ਕਹਿੰਦੀ ਆਹ ਕਰਦੇ ਬੇਬੇ, ਆਹ ਕਰਦੇ ਬੀਬੀ, ਆਹ ਕਰਦੇ, ਆਹ ਕਰਦੇ, ਬੜਿਆ ਬੜਿਆ ਕੇ ਮੰਮੀ ਆਹ ਕਰਦੇ, ਆਹ ਕਰਦੇ, ਸਾਰਾ ਦਿਨ ਕੰਮ ਤੇ ਲਾਈ ਰੱਖਦੀਆਂ ਨੇਗੀਆਂ। ਤੇ ਮੈਂ ਤਾਂ ਚਾਰ ਦਿਨ ਸੁੱਖ ਦੇ ਲੈਣ ਆਈ ਆ, ਹੁਣ ਇੱਥੇ ਆ ਕੇ ਤੂੰ ਤਪਾਉਣ ਲੱਗ ਜਾ।
ਤੇ ਹੁਣ
ਹੂੰ,
ਹੁਣ ਭੂਆ ਨੀ ਟਿਕਦਾ ਹੈਗਾ, ਜਾਂ ਇਹਨੂੰ ਖੜਾ ਲਿਆ ਹੁਣ ਕੱਪੜੇ ਮੈਂ ਆਪੇ ਤੈਅ ਮਾਰ ਟਿਕਦਾ ਹੈਗਾ ਇਹ ਹੁਣ?
ਇਹਨੂੰ ਮੈਂ ਹੁਣ ਕਿੱਥੇ ਲੈ ਜਾਵਾਂ?
ਹੋਰ ਹੁਣ ਲੈ ਹੁਣ ਖੜਾ ਲਿਆ ਇਹਨੂੰ ਭੂਆ।
ਆ ਜਾ ਬਈ, ਗੋਦੀ 'ਚ ਬਹਿ ਜਾ, ਆ ਜਾ, ਆ ਜਾ ਗੋਦੀ 'ਚ ਬਹਿ ਜਾ, ਆ ਜਾ, ਲੈ ਬਹਿ ਜਾ ਇੱਥੇ ਗੋਦੀ 'ਚ, ਗੋਦੀ 'ਚ ਬਿਠਾ ਲੈਂਦੇ ਹਾਂ, ਖੜਿਆ ਕੇ ਦੱਸ ਮੈਂ ਕਿੱਥੇ ਲੈ ਜਾਵਾਂ ਇਹਨੂੰ।
ਕੋਈ ਬਾਹਰ ਨੂੰ ਲਵਾਇਆ ਕਰ ਦਸ ਮਿੰਟ, ਸਾਰਾ ਇੱਥੇ ਪਈ ਰਹਿੰਦੀ ਹੈਗੀ। ਹੋਰ ਹੁਣ
ਨਹੀਂ ਬਸ ਇੱਥੇ ਹੀ ਠੀਕ ਆ, ਮੈਂ ਤਾਂ ਕਿਤੇ ਜਾਈਦਾ ਹੈਗਾ।
ਤੇ ਤੂੰ ਜਾ ਕੇ ਤਾਂ ਜੇ ਕਿਸੇ ਨੇ ਮਿਲਿਆ ਭੂਆ ਜਾ ਕੇ ਦੱਸ ਲੈ।
ਹਾਂ,
ਤੂੰ ਤਾਂ ਕਿਸੇ ਦੇ ਨਹੀਂ ਜਾਂਦੀ, ਸਾਰਾ ਦਿਨ ਘਰੇ ਘਰ ਦਾ ਜਿੰਦਾ ਬਣ ਕੇ ਬੈਠੀ ਰਹਿੰਦੀ ਹੈਗੀ।
ਨਹੀਂ ਮੈਂ ਇੱਥੋਂ ਨਹੀਂ ਜਾਈਦਾ ਹੈਗਾ। ਹਾਂ, ਬਸ ਮੈਥੋਂ ਨਹੀਂ ਜਾਈਦਾ ਹੈਗਾ, ਮੈਂ ਤਾਂ ਸੁੱਖ ਲੈਣ ਆਈ ਹੈਗੀ, ਮੈਂ ਤਾਂ ਅੱਕੀ ਥੱਕੀ ਪਈ ਆਂ ਉੱਥੇ ਨਾ। ਮੰਮੀ ਆਹ ਲਿਆ ਦੇ, ਮੰਮੀ ਕੋਈ ਸਬਜ਼ੀ ਵਾਲਾ ਬੋਲ ਪਿਆ ਉਹ ਲਿਆ ਦੇ, ਮੰਮੀ ਫਲਾਨਿਆਂ ਦੇ ਜਾਇਆ, ਫਲਾਨੇ ਦੇ ਆਹ ਚੀਜ਼ ਲਿਆ ਦੇ, ਉਹ ਲਿਆ ਦੇ, ਕਦੇ ਸਾਨੂੰ ਗੋਲੀਆਂ ਲਿਆ ਦੇ, ਕਦੇ ਸਾਨੂੰ ਦੁੱਧ ਪਾਇਆ ਜਾ ਕੇ, ਕਦੇ ਕੁਛ ਕਰਿਆ। ਮੈਂ ਤਾਂ ਸਾਰਾ ਦਿਨ ਕੰਮ ਲਾਈ ਰੱਖਦੀ ਹਾਂ। ਤੇ ਮੈਂ ਤਾਂ ਭੈਣੇ ਤੋਰਾ ਫੇਰਾ ਕਰ ਕਰ ਥੱਕੀ ਪਈ ਆਂ, ਮੈਂ ਤਾਂ ਹੁਣ ਇੱਥੇ ਆਰਾਮ ਲੈਣ ਆਈ ਆਂ।
ਤੇ ਫਿਰ ਤਾਂ ਇੱਥੇ ਮੈਂ ਇੰਨਾ ਕੰਮ ਤਾਂ ਹੀ ਕਰਾਉਂਦੀ, ਮਾੜੀ ਮੋਟੀ ਕਰਾਉਣੀ ਆ ਭੂਆ ਕੰਮ, ਸਾਰਾ ਦਿਨ ਤੂੰ ਪਈ ਰਹਿੰਦੀ ਹੈਗੀ।
ਹਾਂ, ਹੈਂ, ਮੈਂ ਤਾਂ ਹੀ ਤਾਂ ਮੈਥੋਂ ਜਾਇਆ ਨੀ ਜਾਂਦਾ। ਜਿੱਦੇ ਮੈਂ ਜਾਊਂਗੀ ਉਦੋਂ ਦੋ ਦਿਨ ਪਹਿਲਾਂ ਮੈਂ ਸਾਰੇ ਘਰਾਂ 'ਚ ਮਿਲ ਆਊਂਗੀ।
ਦੇਖ ਲੈ।
ਹੋਰ ਹੁਣ ਨੀ ਮੈਥੋਂ ਜਾਈਦਾ ਹੈਗਾ, ਮੈਂ ਤਾਂ ਥੱਕੀ ਪਈ ਹਾਂ।
ਤੇ ਆਂਟੀ ਆਉਂਦੀਆਂ ਆਉਂਦੀਆਂ ਉਹ ਮੈਨੂੰ ਪੁੱਛਦੀ ਹੈ, ਤੁਹਾਡੀ ਭੂਆ ਆਈ, ਤੁਹਾਡੀ ਭੂਆ ਸਾਡੇ ਨਹੀਂ ਆਈ ਹੈਗੀ, ਫਲਾਨੀ ਕਹਿੰਦੀ ਸਾਡੇ ਨਹੀਂ ਆਈ ਹੈਗੀ। ਮੈਂ ਕੀ ਕਹਾਂ ਹੁਣ ਭੂਆ, ਮੈਂ ਆਪ ਨਹੀਂ ਆਉਂਦੀ ਹੈਗੀ।
ਕਿ ਕਿਹੜਾ ਉਹ ਕਿਹੜਾ ਕਿਸੇ ਦੇ ਗਈ ਹੈਗੀ, ਉਹ ਕਿ ਜੇ ਤਾਂ ਫਿਰ ਤਾਂ ਤੁਸੀਂ ਸਰੀਕਾ ਕਰੋ ਵੀ ਭਾਈ ਉਹਨਾਂ ਦੇ ਜਾਏ, ਸਾਡੇ ਆਈ ਨੀ।
ਹੋਰ ਹੁਣ
ਮੈਂ ਤਾਂ ਕਿਸੇ ਦੇ ਨਹੀਂ ਗਈ ਜਾਂਦੀ ਹਜੇ।
ਫਿਰ ਉਹ ਕਹਿੰਦੇ ਹੀ ਹੈਗਾ ਹੁਣ ਵੀ ਕਿੰਨੇ ਦਿਨ ਹੋ ਗਏ ਆਈ ਨੂੰ ਜਾਂਦੀ ਨੀ।
ਫਿਰ ਮੈਂ ਜਾ ਆਊਂ, ਮੈਨੂੰ ਹਜੇ ਸ- ਆਰਾਮ ਤਾਂ ਕਰਨ ਦੇ।
ਲੈ ਹਾਲੇ ਤਾਂ ਆਰਾਮ ਹੀ ਨਹੀਂ ਹੋਇਆ ਹੈਗਾ ਦੱਸ।
ਨਾ ਭੈਣੇ, ਮੈਂ ਤਾਂ ਬਾਹਲੇ ਚਿਰਾਂ ਦੀ ਥੱਕੀ ਪਈ ਤੀ।
ਇੱਕ ਦਿਨ ਦਾ ਆਰਾਮ ਹੁੰਦਾ, ਦੋ ਦਿਨ ਦਾ ਆਰਾਮ ਹੁੰਦਾ ਹੈਗਾ।
ਹਨਾ, ਮੈਂ ਤਾਂ ਹਜੇ ਪੰਜ ਸੱਤ ਦਿਨ ਤਾਂ ਆਰਾਮ ਕਰੂੰਗੀ, ਮਹੀਨਾ ਲਾ ਕੇ ਜਾਊਂ, ਇੱਥੇ ਹੀ ਆ।
ਅੱਛਾ।
ਹੋਰ ਇੱਥੇ ਹੀ ਆਂਗੀ ਮੈਂ ਤਾਂ, ਤੇ ਫਿਰ ਜਾ ਆਉਂਗੀ, ਜਾਣ ਤੋਂ ਪਹਿਲਾਂ ਜਾ ਆਉਂਗੀ, ਜਦੋਂ ਜਾਣਾ ਹੋਊਗਾ ਉਦੋਂ ਫਿਰ ਮੈਂ ਜਾਊਂ।
ਮਾੜਾ ਮੋਟਾ ਕੋਈ ਆਂਢੀ ਗੁਆਂਢੀਆਂ ਕੋਲੇ ਖੜ ਜਾ ਕਰ, ਕਿਸੇ ਕੋਲੇ ਬਾਹਰ ਚ ਛੇਕੜੇ ਜਵਾਕ ਨੂੰ ਲੈ ਕੇ ਖੜ ਜਾ ਕਰ ਭੂਆ।
ਨਹੀਂ, ਮੈਥੋਂ ਨੀ ਖੜਿਆ ਜਾਂਦਾ ਹੈਗਾ।
ਹੋਰ ਹੁਣ ਤੇ ਇਹ ਮੈਨੂੰ ਹੁਣ ਤਪਾਉਂਦਾ ਹੈਗਾ ਵੀ ਭੂਆ, ਜੇ ਮੈਂ ਕਹਿੰਦੀ ਹਾਂ ਭੂਆ ਆਈ ਹੈ, ਚੱਲ ਚਾਰ ਦਿਨ ਨਾਲ ਤੈਨੂੰ ਖੜਾ ਲਿਆਊਗੀ ਬਾਹਰ, ਹੁਣ ਮੈਂ ਕਿੱਧਰ ਜਾਵਾਂ ਭੂਆ ਦੱਸ।
ਜਦੋਂ ਭੂਆ ਆਈ ਨੀ ਤੇ ਉਦੋਂ ਕੌਣ ਖੜਿਆ ਹੁੰਦਾ ਸੀਗਾ?
ਫਿਰ ਉਹ ਤਾਂ ਵਿਚਾਰਾ ਘਰੇ ਖੇਡੀ ਜਾਂਦਾ ਸੀਗਾ, ਹੁਣ ਭੂਆ ਦਾ ਸੁਭਾਅ ਪੈ ਗਿਆ ਇਹਨੂੰ ਜਾਣ ਦਾ। ਹੁਣ ਇੱਕ ਦੋ ਵਾਰੀ ਹੁਣ ਤੂੰ ਇੱਥੇ ਖੜ ਗਈ ਸੀਗੀ ਲੈ ਵੀ ਹੁਣ ਇਹਨੂੰ ਸੁਭਾਅ ਪੈ ਗਿਆ ਹੁਣ ਜਵਾਕਾਂ ਨਾਲ ਖੇਡਣ ਦਾ।
ਫਿਰ ਇਹਨੂੰ ਪੁੱਠੀ ਆਦਤ ਪੈ ਜੂ, ਮਗਰੋਂ ਵੀ ਤੈਨੂੰ ਔਖਾ ਹੋ ਜਾਊਗਾ।
ਹੋਰ
ਹੋਰ ਮਗਰੋਂ ਫਿਰ ਤੈਨੂੰ ਖਿੱਚਿਆ ਕਰੂਗਾ ਵੀ ਮੈਨੂੰ ਬਾਹਰ ਨੂੰ ਲੈ ਕੇ ਚੱਲ।
ਮਗਰੋਂ ਤੇ ਚੱਲ ਦੇਖੀ ਜਾਊਗੀ। ਮੈਂ ਤਾਂ ਕੋਈ ਨੀ ਲੈ ਕੇ ਜਾਂਦੀ ਹੈਗੀ।
ਜਦੋਂ ਮੈਂ ਵਗ ਗਈ ਫੇਰ ਫਿਰ ਹੁਣ ਸੁਭਾਈ ਨਾ ਪਾ ਪੁੱਠਾ, ਜ਼ਰੂਰੀ ਹੈ ਕੋਈ ਹੈ? ਨਾਲੇ ਮੈਨੂੰ ਆਰਾਮ ਕਰਨ ਦੇ।
ਚੱਲ ਹੁਣ ਤੇ ਵਰਗੀ ਤਾਂ ਭੂਆ ਹੁਣ ਇੱਕ ਅੱਧੇ ਵਾਰੀ ਤਾਂ ਰਹਿ ਹੀ ਜਾਂਦੀ ਹੈਗੀ ਕੋਈ ਦੋ ਦਿਨਾਂ ਚ ਇੱਕ ਵਾਰੀ ਤਾਂ ਐ ਨੀ ਹੁੰਦਾ ਹੈਗਾ।
ਚੱਲ ਕੋਈ ਨਾ, ਲੈ ਜੂੰਗੀ, ਲਾਡਲਾ ਤਾਂ ਬਥੇਰਾ ਮੈਨੂੰ ਇਹ, ਮੈਨੂੰ ਕਿਹੜਾ ਇਹ ਦੁਪਹਿਰ ਆ, ਭਤੀਜੇ ਦਾ ਜਵਾਕ ਆਗਾ ਹੈ, ਲੈ ਜੂੰਗੀ ਕੋਈ ਨੀ, ਮੇਰਾ ਜਦੋਂ ਮੂਡ ਜਿਹਾ ਸੈੱਟ ਹੋਇਆ ਨਾ, ਮੈਂ ਉਦੋਂ ਲੈ ਜੂੰਗੀ ਤੈਨੂੰ।
ਨਾ ਮੈਨੂੰ ਫੜਾ ਦੇ। ਨਾ ਮੈਨੂੰ ਭਾਈ ਮੈਨੂੰ ਬਣਾਇਆ ਕੱਟ ਲੈ ਆ ਇਹੋ ਜਿਹਾ ਕੁਛ ਕਰਦਾ।
ਹੋਰ ਮਾਰ ਲਾ ਤੂੰ ਤਾਂ ਆਹ ਕੱਪੜਿਆਂ ਦੀ ਆਪਦੀ।
ਲੈ ਮੈਂ ਤਾਂ ਹੁਣ ਮਾਰਦੀ ਮਾਰੂੰਗੀ।
ਹੋਰ ਲੈ ਮੈਂ ਤਾਂ ਥੱਲੇ ਜਾਂਦੀ ਆ ਬਿੰਦ ਹੁਣ ਆਪਦਾ, ਮੈਂ ਤਾਂ ਪਾਣੀ ਪੀ ਕੇ ਆਉਣੀ ਆ ਘੁੱਟ। ਹੋਰ ਤੂੰ ਤਾਂ ਹੀ ਕਰੀ ਜਾਵੇਂਗੀ ਤੂੰ ਤਾਂ।
ਭੂਆ ਕਰਦਾ।
ਚੱਲ ਚੱਲੀਏ ਵੇ, ਆ ਚੱਲੀਏ ਚੱਲ। ਹੈਂ, ਕੀ ਪਈ ਆ? ਪੈ ਜਾ ਉਰੇ, ਪੈ ਜਾ, ਡਿੱਗ ਨਾ ਜਾਈ। ਜਵਾਕ ਨੂੰ ਵੀ ਇੱਥੇ ਮੇਰੇ ਕੋਲ ਹੀ ਛੱਡ ਜਾਂਦੀ ਹੈਗੀ, ਇਹਨਾਂ ਟੀਕੇ ਨਾ ਟਿਕਣ ਦੇਵੇ, ਖੜਦਾ ਕਿਤੇ ਹੈਗਾ ਗਾ। ਪੈ ਜਾ ਇੱਥੇ, ਲੈ ਉਧਰ ਪੈਂਦਾ, ਪੈ ਜਾ ਚੰਗਾ, ਜਿੱਥੇ ਜੀ ਕਰਦਾ ਪੈ ਜਾ। ਉਰੇ ਆ ਜਾ ਮੇਰੇ ਕੋਲ, ਇੱਥੇ ਪੈ ਜਾ ਕੇ। ਵੇ ਮੁੰਡਿਆ, ਚਾਹ ਵੀ ਨਹੀਂ ਲਿਆਈ ਤੇਰੀ ਮਾਂ ਤਾਂ। ਹੈ ਵੇ, ਤੇਰੀ ਮੰਮੀ ਨੂੰ ਬੋਲ ਮਾਰ ਕੇ ਚਾਹ ਲਿਆ ਕੇ ਦੇ ਭੂਆ ਨੂੰ। ਵੇ ਮੁੰਡਿਆ, ਇਹ ਕੀ ਸੁਣਦਾ ਗਾ, ਮਾਂ ਵਰਗਾ ਇਹ ਹੈਗਾ, ਇਹ ਕੀ ਆਖੇ ਲੱਗਦਾ ਗਾ। ਇੱਥੇ ਉਹ ਖੜਕਾ ਕਰੀ ਜਾਂਦਾ, ਟਿਕਣ ਜਮਾ ਨਹੀਂ ਦਿੰਦਾ ਹੈਗਾ, ਲਹੂ ਵਾਲਾ ਪੀਂਦਾ ਹੈਗਾ ਇਹ। ਖੜ ਜਾ, ਤੈਨੂੰ ਮੈਂ ਦਿੰਨੀ ਆ ਪਤਾ ਵੇ, ਤੂੰ ਖੜ ਜਾ, ਤੂੰ ਟਿਕਦਾ ਨੀਗਾ। ਇੱਧਰ ਆ, ਇੱਧਰ ਆ ਮੇਰੇ ਕੋਲ, ਇੱਧਰ ਆ, ਆ ਇੱਧਰ ਸੋਈਏ, ਆਹੋ ਸੋਈਏ, ਪਾ ਇੱਥੇ ਆ ਕੇ। ਉੱਥੇ ਖੜਕਾ ਕਰੀ ਜਾਂਦਾ ਗਾ ਹੈ। ਜੇ ਤੇਰੀ ਮਾਂ ਨੂੰ ਬੋਲ ਮਾਰ ਕੇ ਮਾਂ ਚਾਹ ਕਰਕੇ ਲਿਆ ਹੈ। ਮੰਮੀ ਐ ਕਹੇ ਕਹ ਮੰਮੀ ਦਾਦੀ ਭੂਆ ਨੂੰ ਚਾਹ ਦੇ ਦੇ। ਨਾ ਕਹਿੰਦਾ ਇਹ ਕੀ ਘੱਟ ਹੈਗਾ, ਇਹ ਤਾਂ ਆਪ ਕਹਿੰਦਾ ਨਹੀਂ। ਸੋਈਏ, ਸੌਂ ਜਾ ਚੰਗਾ, ਜੇ ਹੁਣ ਉੱਠਿਆ ਦੇਖੀ ਪਹਿਲਾਂ ਤੇਰੇ ਥੱਪੜ ਪੈਣਗੇ। ਚੰਗਾ ਆ ਬਹਿ ਗਿਆ, ਮਾਂ ਨੂੰ ਤਾਂ ਬੋਲ ਨਹੀਂ ਮਾਰਦਾ ਵੀ ਚਾਹ ਕਰ ਲਿਆ, ਭੂਆ ਨੂੰ ਚਾਹ ਲਿਆ ਦੇ। ਕਹਿ ਬਹਿ ਕੇ ਕਹਿ, ਬਹਿ ਕੇ, ਬਹਿ ਕੇ ਕਹਦੇ ਕਹਿ ਭੂਆ ਨੂੰ ਚਾਹ ਲਿਆ ਦੇ। ਆਹੋ ਦਾਦੀ ਭੂਆ ਨੂੰ ਚਾਹ।
ਆਹ ਬੋਲੇ ਆਂਦੇ ਹੈਗੇ। ਫਿਰਦੀ ਆਂਦਾ ਗਾ, ਮੈਂ ਤਾਂ ਕਿਹਾ ਭੂਆ ਸੌਂ ਗਿਆ।
ਕੀ ਨੀ ਚਾਹ ਦੀ ਘੁੱਟ ਲਿਆ ਦੇ, ਕਿਹੜੇ ਵੇਲਾਂ ਦੀ ਤੂੰ ਗਈਆਂ ਵੀ। ਮੈਂ ਕਿਹਾ ਹੁਣ ਵੀ ਆਈ ਚਾਹ ਲੈ ਕੇ, ਹੁਣ ਵੀ ਆਈ।
ਲੈ ਭੂਆ ਚਾਹ ਲਿਆਈ ਐਂ ਕਰਕੇ ਹੋਰ ਹੁਣ ਮੈਂ ਕਿਤੇ ਸੁੱਤੀ ਪਈ ਹੋਵਾਂਗੀ, ਮੈਂ ਤਾਂ ਐਂ ਲਿਆਈਗੀ। ਮੈਂ ਤੁਸੀਂ ਬੋਲਦੇ ਸੁਣ ਕੇ ਮੈਂ ਕਿਹਾ ਭੂਆ ਨੂੰ ਚਾਹ ਦੇ ਆਉਣੀ ਆ।
ਸੁ ਸੌਣ ਦਿੰਦਾ ਤੂੰ? ਤੂੰ ਬਾਹਲੀ ਸਿਆਰ ਆ, ਸੌਣ ਕਿੱਥੇ ਦਿੰਨੀ ਆਗੀ ਤੂੰ? ਤਾਂ ਜਵਾਕ ਮੇਰੇ ਕੋਲੇ ਛੱਡਤਾ ਹੈ।
ਨਹੀਂ ਭੂਆ, ਮੈਂ ਤਾਂ ਊਂ ਛੱਡਿਆ ਸੀ, ਮੈਂ ਕਿਹਾ ਹੁਣ ਇਹਦਾ ਸੌਣ ਦਾ ਟਾਈਮ ਆ, ਸੌਂ ਜੂਗਾ।
ਇਹ ਟਿਕਣ ਦਿੰਦਾ ਗਾ ਮੈਨੂੰ?
ਮੈਂ ਕਿਹਾ ਅੱਧਾ ਘੰਟਾ
ਇਹ ਤਾਂ ਖੜਕਾ ਕਦੇ ਉੱਧਰ ਕਰਤਾ, ਕਦੇ ਉੱਧਰ, ਉਹ ਖੋਲ ਲੈਂਦਾ ਜਾ ਕੇ, ਕਦੇ ਉੱਧਰ ਹੋ ਗਿਆ, ਕਦੇ ਉੱਧਰ ਹੋ ਗਿਆ,
ਐਂ ਕਰਦਾ। ਲੈ ਭੂਆ ਚਾਹ ਪੀ ਤੂੰ ਪਹਿਲਾਂ ਫੜ।
ਖੜਕਾ ਕਰੀ ਜਾਂਦਾ ਗਾ। ਹਰ ਕੇ ਮੈਂ ਮੈਂ ਕਿਹਾ ਹੁਣ ਇਹ ਨੀ ਟਿਕਣ ਦਿੰਦਾ ਹੈਗਾ ਨਾ ਉਹ ਚਾਹ ਨਾ ਇਹ ਚਾਹ ਲੈ ਕੇ ਆਈ ਆ, ਕਿਹੜੇ ਵੇਲਿਆਂ ਦੀ ਆ ਗਈ।
ਤੂੰ ਤਾਂ ਭੂਆ ਜਵਾਕ ਨੂੰ ਵੀ ਨੀ ਖੜਾਉਂਦੀ ਹੈਗੀ, ਦੱਸ ਫਿਰ ਆ ਕੇ ਖੜਾ ਲਿਆ। ਲੈ ਸੁਣ ਲੈ, ਸੌਂ ਲਿਆਗਾ ਹੁਣ, ਜਿਹੜੇ ਤੂੰ ਬੋਲੀ ਜਾਂਦੀ ਆ ਕਿ ਤਾਂ ਨੀ ਸੌਂਦਾ ਗਾ ਇਹ।
ਸੌਂਦਾ ਹੈ ਨੀ ਸੌਂਦਾ। ਆਹੋ, ਮੈਨੂੰ ਨੀ ਇਹ ਟਿਕਣ ਦਿੰਦਾ ਹੈਗਾ।
ਹੋਰ ਨਾ ਤੂੰ ਚੁੱਪ ਕਰਕੇ ਪਾਲਾ, ਆਪੇ ਸੌਂ ਜੂਗਾ।
ਕਿੱਥੇ ਪੈਂਦਾ ਹੈਗਾ? ਉਹ ਖੜਕਾ ਕਰੀ ਜਾਂਦਾ ਢੂੰ ਦਾ।
ਲੈ ਪੁੱਤ ਚਾਹ ਪੀ ਇਹਨੇ, ਮੈਂ ਡੈਡੀ ਆ ਗਿਆ, ਮੈਂ ਡੈਡੀ ਨੂੰ ਚਾਹ ਕਰਕੇ ਦੇ ਆਵਾਂ। ਹੋਰ ਚਾਹ ਪੀ ਲਾ ਤੂੰ ਇਹਨੇ।
ਚਾਹ ਖੜ ਜਾ ਤੂੰ, ਬੂ ਮੈਂ ਮਰ ਜਾ ਚਾਹ ਚ ਦੇਖੀ।
ਕੀ ਹੋ ਗਿਆ ਹੁਣ?
ਨੀ ਕਿੰਨਾ ਮਿੱਠਾ ਚਾਹ ਚ।
ਮਿੱਠਾ ਕਿੱਥੇ ਆ? ਅਸੀਂ ਤਾਂ ਆਪ ਫਿੱਕੀ ਪੀਂਦੇ ਆ ਕਿ ਦੱਸ। ਲੈ ਕਹਿੰਦੀ ਮਿੱਠਾ ਜ਼ਿਆਦਾ।
ਮਿੱਠਾ ਦਾ ਮਣ ਪੱਕਾ ਕੁੱਟ ਭਰ ਕੇ ਦੇਖ। ਹੈਂ, ਇੰਨਾ ਮਿੱਠਾ ਪਾਤਾ।
ਮੈਂ ਤਾਂ ਲੈ ਪੀ ਕੇ ਤਾਂ ਆਈ ਆ ਮੈਂ ਹੁਣ, ਮੈਨੂੰ ਤਾਂ ਕੋਈ ਨੀ ਲੱਗਿਆ ਹੈਗਾ ਮਿੱਠਾ।
ਤੂੰ ਤਾਂ ਭੂਆ ਕਹਿੰਦੀ ਨਿਕਲਦੀ ਨਹੀਂ ਹੈਗੀ, ਐ ਨਿਕਲ ਜੂ। ਤੈਨੂੰ ਨੀ ਪਤਾ ਵੀ ਭੂਆ ਨੂੰ ਸ਼ੂਗਰ ਹੈਗਾ? ਹੈਂ,
ਫਿਰ ਭੂਆ ਇਸ ਗੱਲ ਦੀ ਮਾਰੀ ਫਿੱਕੀ ਬਣਾਉਣੇ ਆਗੇ ਚਾਹ।
ਆ ਫਿੱਕੀ ਆ ਗਈ, ਕੁੱਟ ਭਰ ਕੇ ਦੇਖ ਲੈ।
ਤੇ ਮੈਂ ਪੀ ਕੇ ਆਈ ਆਂਗੀ ਹੁਣ, ਜੇ ਮੈਂ ਫਿੱਕੀ ਪੀਣੀ ਆ।
ਤੂੰ ਤਾਂ ਫਿਰ ਮਿੱਠਾ ਵੱਧ ਪੀਂਦੀ ਹੋਵੇਂਗੀ, ਤੈਨੂੰ ਐ ਨੀ ਪਤਾ ਮੈਨੂੰ ਫਿੱਕੀ ਬਣਾ ਕੇ ਦਿਆ ਕਰ ਚਾਹ।
ਦੁੱਧ ਲੈ ਭੂਆ, ਇਸ ਗੱਲ ਦੀ ਮਾਰੀ ਤਾਂ ਮੈਂ ਫਿੱਕੀ, ਮੈਨੂੰ ਭੂਆ ਤੋਂ ਕੱਢ ਕੇ ਰਾਜੀ ਆ ਮੈਂ ਤੈਨੂੰ ਦੱਸ।
ਤੂੰ ਤਾਂ ਕੱਢ ਕੇ ਰਾਜੀ ਆ, ਤੈਨੂੰ ਤਾਂ ਐ ਆ ਵੀ ਊਂ ਤਾਂ ਜਾਂਦੀ ਨੀ ਹੈ, ਐ ਵਗ ਜੂਗੀ ਪਰੇ, ਸ਼ੂਗਰ ਵੱਧ ਜੂਗਾ, ਲੈ ਜਾਣਗੇ ਹਨਾ, ਹੋਰ ਵੱਧ ਜੂਗਾ।
ਨਹੀਂ ਨਾ ਭੂਆ, ਮੇਰੇ ਤਾਂ ਕੋਈ ਵੜਦਾ, ਤੂੰ ਤਾਂ ਭੂਆ ਬਾਹਲੀ ਅੜ ਪੈਂਦੀ ਦੱਸ।
ਹਾਂ, ਅੜਬ ਤਾਂ ਫਿਰ ਹੋਣਾ ਹੀ ਹੈਗਾ।
ਉਹ ਹਰੇਕ ਗੱਲ ਤੇ ਤੂੰ ਤਾਂ ਲੜਾਈ ਭਾਲਦੀ ਆ।
ਚਾਹ ਦੇਖ ਤੂੰ ਕੁੱਟ ਭਰ ਕੇ ਦੇਖ, ਮਣ ਪੱਕਾ ਮਿੱਠਾ ਪਾਇਆ ਪਿਆ।
ਹੋਰ ਹੁਣ ਤੇ ਮੈਂ ਪੀ ਕੇ ਆਈ ਹੈਗੀ ਹੁਣ।
ਤੁਸੀਂ ਤਾਂ ਮਿੱਠਾ ਵਾਲਾ ਪੀਂਦੀ ਆ ਤੂੰ ਤਾਂ, ਤੈਨੂੰ ਪਤਾ ਨੀ ਵੀ ਉਹਨੂੰ ਸ਼ੂਗਰ ਹੈਗਾ, ਮੈਂ ਫਿੱਕੀ ਬਣਾ ਦੇਵਾਂ।
ਤੇ ਫਿਰ ਫਿੱਕੀ ਤਾਂ ਹੈਗੀ ਆ ਭੂਆ, ਜਮਾਂ ਫਿੱਕੀ ਤਾਂ ਪਈ ਹੈਗੀ ਦੱਸ।
ਹੂੰ, ਕਦੇ ਫਿੱਕੀ ਬਣਾ ਦਿੰਦੀ ਹੈਗੀ, ਕਦੇ ਕਦੇ ਜਾਣ ਕੇ ਮਿੱਠਾ ਪਾ ਕੇ ਲਿਆਉਂਦੀ ਆ।
ਉਹ ਆ ਕੇ ਲਿਆਉਣੀ ਆ ਭੂਆ ਜਾਣ ਕੇ, ਤੇ ਤੂੰ ਵੀ ਨਾ ਬੋਲ।
ਇਹ ਕੀ ਘੱਟ ਆ ਗਈ ਇਹਨੂੰ ਤਾਂ ਐ ਆ ਵੀ ਊਂ ਤਾਂ ਨਹੀਂ ਜਾਂਦੀ ਹੈਗੀ।
ਨਾ ਮੈਂ ਜਾ ਡੈਡੀ ਨੂੰ ਚਾਹ ਲਿਆਵਾਂ, ਤੂੰ ਲੜਾਈ ਭਾਲਦੀ ਆ।
ਆ ਚਾਹ ਲੈ ਜਾ ਚੱਕ ਕੇ, ਚਾਹ ਚੱਕ ਕੇ ਲੈ ਜਾ, ਮੈਂ ਨੀ ਪੀਂਦੀ ਹੈਗੀ, ਡੋਲ ਦੂੰ ਨਹੀਂ, ਦੇਖ ਲਾ ਮੈਂ।
ਹੋਰ ਨਾ।
ਫਿੱਕੀ ਬਣਾ ਕੇ ਲਿਆ ਕੇ ਦੇ ਮੈਨੂੰ, ਫਿੱਕੀ ਚਾਹ ਪੀਉਂਗੀ। ਨਹੀਂ ਮੈਂ ਮਰ ਜਾ, ਇੰਨੀਆਂ ਚਲਾਕ ਨੇ ਅੱਜ ਕੱਲ੍ਹ ਦੀਆਂ ਵੀ ਊਂ ਤਾਂ ਭੂਆ ਜਾਂਦੀ ਨੀ। ਅੱਕੀ ਤਾਂ ਮੈਂ ਉੱਥੋਂ ਆਈ ਆ, ਕੀ ਕਰਾਂ, ਤਪਾ ਲੈਂਦੀਆਂ ਨੇ ਸਾਰਾ ਦਿਨ, ਅੱਡੀ ਨਹੀਂ ਲੱਗਣ ਦਿੰਦੀਆਂ ਹੈਗੀਆਂ, ਗੱਲਾਂ ਛੱਡ ਦੇ ਤੂੰ। ਮੇਰੇ ਤਾਂ ਇੱਥੇ ਆ ਕੇ ਥਕੇਵਾਂ ਕੀ ਉਤਰਿਆ, ਮੈਂ ਤਾਂ ਐ ਹੋ ਐ ਹੋਇਆ ਪਿਆ ਵੀ ਬਸ ਪਈ ਰਹਾਂ, ਉੱਠਾਂ ਹੀ ਨਾ, ਸਾਰਾ ਦਿਨ ਪਈ ਰਹਾਂ। ਉੱਥੇ ਤਾਂ ਹੁਣ ਮੇਰੀ ਅੱਡੀ ਨਹੀਂ ਲੱਗਣ ਦਿੰਦੀਆਂ ਤੇ ਮਿੱਠੀਆਂ ਹੋ ਕੇ ਮੰਮੀ ਆਹ ਕਰ ਲਾ, ਮੰਮੀ ਆਹ ਕਰ ਲਾ, ਮੰਮੀ ਆਹ ਚੀਜ਼ ਲਿਆ ਦੇ, ਮੰਮੀ ਆਹ ਚੀਜ਼ ਲਿਆ ਦੇ, ਦਿਮਾਗ ਹਿਲਾ ਦਿੰਦੀਆਂ ਤੇ ਐਵੇਂ। ਸਾਰਾ ਦਿਨ ਤਾਂ ਬਾਹਰੇ ਤੋਰੀ ਫਿਰਦੀਆਂ ਤੇ ਐਵੇਂ। ਸਾਰਾ ਦਿਨ ਕੰਮ ਤੇ ਬੈਠੀ ਆ ਬੰਦਾ, ਆਹ ਕੱਪੜੇ ਨੇ ਤਹਿ ਲਾ ਦੇ, ਆਹ ਭਾਂਡੇ ਮਾਂਜ ਦੇ, ਆਹ ਬੈਠੀ ਬੈਠੀ ਰੋਟੀ ਲਾ ਦੇ, ਐਂ ਟਲਦੀਆਂ ਨੇ, ਐਂ ਲਾਉਂਦੀਆਂ ਨੇ। ਜੇ ਮੈਂ ਬੋਲਦੀ ਤੇ ਘਰੇ ਕਲੇਸ਼ ਪੈਂਦਾ ਸੀ। ਹੁਣ ਮੈਂ ਤਾਂ ਅੱਕੀ ਪਈ ਤੀ, ਅੱਕ ਕੇ ਤਾਂ ਮੈਂ ਉੱਥੋਂ ਨਿਕਲ ਕੇ ਆਈ ਆਂ ਗੀ। ਹੂੰ, ਵੀ ਚੱਲ ਮਹੀਨਾ ਵੀਹ ਦਿਨ ਲਾ ਜੂੰਗੀ, ਇੰਨੇ ਮੇਰਾ ਪਾਸਾ ਥੱਲੇ ਜਾਊਗਾ। ਤੇ ਗਾਹਾਂ ਇਹ ਇਹ ਭੂਆ ਆਹ ਕਰਦੇ, ਭੂਆ ਆਹ ਕਰਦੇ, ਭੂਆ ਆਹ ਕਰਦੇ।
ਵੀ ਮੇਰੇ ਸਰੀਰ ਨੂੰ ਆਰਾਮ ਤਾਂ ਲੈ ਲੈਣ ਦੇ ਮੈਨੂੰ, ਹੈਂ। ਚੱਲ ਦੋ ਚਾਰ ਦਿਨ, ਦਸ ਦਿਨ ਮੈਨੂੰ ਦਮ ਲੈ ਲੈਣ ਦੇ, ਚੱਲ ਕੋਈ ਨਹੀਂ, ਫਿਰ ਮੈਂ ਆਪੇ ਹੌਲੀ ਹੌਲੀ ਕਰਾ ਦਿਆ ਕਰੂੰ ਜਿੰਨਾ ਕੁ ਕੰਮ ਹੋਇਆ ਕਰੂਗਾ। ਐਂ ਤਾਂ ਵਿਹਲੀ ਤਾਂ ਮੈਂ ਵੀ ਨਹੀਂ ਖਾਂਦੀ, ਐਡੀ ਤਾਂ ਮਾੜੀ ਮੈਂ ਵੀ ਨਹੀਂ ਹੈਗੀ। ਉੱਥੋਂ ਇੰਨਾ ਕੰਮ ਕਰਦੀ ਆਈ ਗੀ, ਇੱਥੇ ਆ ਕੇ ਤੇਰਾ ਕਰਾਉਂਦੀ ਉਹ। ਹੁਣ ਮੈਂ ਵੀ ਕੀ ਕਰਾਂ? ਇੱਕ ਤਾਂ ਹੁਣ ਸ਼ੂਗਰ ਹੋ ਜਾਂਦਾ ਗਾ, ਵੱਧ ਜਾਂਦਾ ਗਾ, ਇੱਕ ਫਿਰ ਬਲੱਡ ਵੀ ਵੱਧ ਜਾਂਦਾ ਮੇਰਾ। ਮੈਂ ਵੀ ਮਾੜੀ ਜਿਹੀ ਤੱਤੀ ਆ, ਮੈਂ ਤਪ ਜਾਂਦੀ। ਚੱਲ ਹਾਏ ਹਾਏ, ਕਰਾਂ ਵੀ ਕੀ ਕਰਾਂ ਫਿਰ। ਚੱਲ ਚਾਹ ਲਿਆ ਕੇ ਦਊ, ਮਿੱਠਾ ਵੀ ਬਾਹਲਾ ਤੀ ਚਾਹ 'ਚ। ਆ ਜਾਂਦੀ ਹੈਗੀ। ਆ ਜਾ ਬੈਨੇ ਮੇਰੇ ਕੋਲੇ ਆ ਜਾ ਦੋ ਮਿੰਟ, ਚੱਲ ਖੜਿਆ ਲੈਂਦੇ ਆ ਚੱਲ। ਹਾਂ, ਚਾਹ ਲੈ ਕੇ ਆ ਜੂਗੀ ਇਹਨੇ। ਆ ਜਾ ਪੁੱਤ, ਆ ਜਾ, ਉਰੇ ਆ ਜਾ, ਇੱਧਰ ਆ ਜਾ। ਐਡੀ ਵੀ ਮਾੜੀ ਨਹੀਂ ਮੈਂ ਹੈਗੀ। ਤੇ ਫਿਰ ਹੁਣ ਕੀ ਕਰਾਂ? ਜੇ ਇਹਦੇ ਮੂਹਰੇ ਇਹਦੇ ਮੂਹਰੇ ਲੱਗ ਗਈ ਕਰਨ, ਇਹਨੂੰ ਲਾਲਚ ਪੈ ਜੂ। ਕੁਛ ਤਾਂ ਮੈਂ ਐਂ ਖਿੱਚਦੀ ਆ, ਗੁੱਸਾ ਵੀ ਮੈਨੂੰ ਐਂ ਆਉਂਦਾ ਹੈਗਾ। ਫਿਰ ਇਹ ਇਹਨੂੰ ਲਾਲਚ ਪੈ ਜੂ ਕੰਮ ਦਾ, ਭੂਆ ਆਹ ਕਰਦੇ, ਭੂਆ ਆਹ ਕਰਦੇ, ਭੂਆ ਆਹ ਕਰਦੇ। ਜੇ ਮੈਂ ਹੁਣ ਇੱਕ ਦੋ ਕੰਮ ਨੂੰ ਜਵਾਬ ਦੇ ਦੂੰਗੀ, ਫਿਰ ਇਹ ਆਪੇ ਚੁੱਪ ਕਰ ਜੂਗੀ ਵੀ ਭੂਆ ਤਾਂ ਕਰਦੀ ਨਹੀਂ। ਚੱਲ ਆਪੇ ਉਹ ਹੋ ਜੂਗੀ, ਟਲ ਜੂਗੀ। ਇੱਧਰ ਕਰ ਲਾ ਮੰਜਾ। ਇੱਥੇ ਧੁੱਪੇ ਜੇ ਕਰਕੇ ਪਾਵਾਂ ਮੰਜੇ ਮੰਜੇ ਤੇ। ਹਾਏ। ਇੱਕ ਤਾਂ ਸ਼ੂਗਰ ਜਿਹਾ ਵੱਧ ਜਾਂਦਾ ਗਾ, ਜਮੇ ਨੀ ਸਰੀਰ ਨੂੰ ਹੋਏਗਾ, ਧੁੱਪੇ 'ਚ ਬੈਠਾ ਪੈਂਦਾ। ਹੋਰ ਹਾਏ ਹਾਏ, ਇੱਧਰ ਧੁੱਪ ਕਿੰਨੀ ਤਾਂ ਇਕੱਠ ਕਰ ਲੈਂਦੇ ਹਾਂ, ਸੂਰਜ ਪੈਂਦਾ ਹਾਏ ਬਹਿ ਜਾਂਦੇ ਆ। ਹਮ, ਥੱਲੇ ਤਾਂ ਜਮੇ ਹੀ ਨਹੀਂ ਇਹਨਾਂ ਦੀ ਧੁੱਪ ਆਉਂਦੀ ਹੈਗੀ, ਛਾਂ ਰਹਿੰਦੀ ਹੈਗੀ ਸਾਰਾ ਦਿਨ, ਪਾਲਾ ਚੜ੍ਹਦਾ ਰਹਿੰਦਾ ਹੈਗਾ। ਹਾਰ ਕੇ ਹੁਣ ਧੁੱਪੇ ਬੈਠੀ ਆ ਬਿੰਦ ਝੱਟ ਆ ਕੇ, ਕੋਠੇ ਤੇ ਚੜ੍ਹਦੇ ਤਾਂ ਦਮ ਚੜ੍ਹ ਜਾਂਦਾ ਹੈਗਾ। ਕੀ ਕਰਾਂ, ਸਰਦਾ ਨਹੀਂ ਫਿਰ ਧੁੱਪ ਬਿਨਾਂ ਤਾਂ। ਥੋੜ੍ਹੇ ਜਿਹੇ ਦਿਨ ਧੁੱਪ ਹੋਰ ਵਧੀਆ ਲੱਗੂਗੀ ਬਸ, ਫੇਰ ਨਹੀਂ, ਫੇਰ ਤਾਂ ਗਰਮੀ ਹੋ ਜੂ, ਫੇਰ ਤਾਂ ਥੱਲੇ ਬੈਠਿਆ ਜਾਇਆ ਕਰੂਗਾ। ਹੁਣ ਕਦੇ ਕਦੇ ਥੱਲਿਓਂ ਜਦੋਂ ਆਉਣੇ ਆਗੇ, ਥੱਲੇ ਠੰਡ ਚੜ੍ਹ ਜਾਂਦੀ ਹੈਗੀ, ਜਮਾਂ ਧੁੱਪ ਨਹੀਂ ਆਉਂਦੀ ਜਦੋਂ। ਘਰ ਵੀ ਨਹੀਂ ਕਿਸੇ ਲੋਟ ਦਾ ਪਾਇਆ ਹੈ। ਤੁਸੀਂ ਚੱਜ ਨਾਲ ਵਧੀਆ ਪਾ ਲਓ, ਥੋੜ੍ਹਾ ਸਤਾ ਕਰ ਲਓ, ਵਿਹੜਾ ਤਾਂ ਰੱਖ ਲਓ ਵੀ ਧੁੱਪ ਆਵੇ। ਹਾਂ ਬਸ ਕੋਠੀਆਂ ਨੇ ਮਾਰ ਲਏ ਲੋਕ, ਵਿਹੜਾ ਤਾਂ ਰਹੇ ਨਾ ਰਹੇ। ਅੱਗੇ ਵਧੀਆ ਖੁੱਲ੍ਹੇ ਵਿਹੜੇ ਹੁੰਦੇ ਲੋਕਾਂ ਦੇ। ਹੁਣ ਕੋਠੇ ਤੇ ਚੜ੍ਹਨਾ ਕਿਹੜਾ ਸੌਖਾ ਗਾ। ਚੱਲ ਬਹਿ ਜਾ ਮਣਾ ਚੁੱਪ ਕਰਕੇ, ਆ ਜੂਗੀ ਕਹਿ ਦੂ ਆਏ ਕਰ ਲੈ, ਆਏ ਕਰ ਲੈ।
ਆ ਬੈਠੀ ਆ ਭੂਆ ਤਾਂ ਚੁੱਪ ਕਰ, ਭੂਆ ਇੰਜ ਬਹਿ ਗਈ ਚੁੱਪ ਕਰਕੇ।
ਲੈ ਹੋਰ ਮੈਂ ਰੌਲਾ ਪਾ ਦਾਂ? ਚੁੱਪ ਕਰਕੇ ਬੈਠਣਾ, ਜਦੋਂ ਮੈਂ ਇਕੱਲੀ ਬੈਠੀ ਆ ਮੈਂ ਚੁੱਪ ਕਰਕੇ ਬੈਠੂੰਗੀ।
ਲੈ ਨਹੀਂ ਕਲਾ ਆਏ ਕਰਦੀ ਭੂਆ, ਤੂੰ ਤਾਂ ਬਾਹਲੀ ਰੁੱਖੀ ਹੈਗੀ, ਤੂੰ ਤਾਂ ਕਦੇ ਤਾਂ ਪਿਆਰ ਨਾਲ ਬੋਲ ਪਿਆ ਕਰ।
ਕਿਹਦੇ ਨਾਲ ਗੱਲਾਂ ਕਰਾਂ? ਕੰਧਾਂ ਨਾਲ ਗੱਲਾਂ ਕਰਾਂ? ਹੋਰ ਫਿਰ ਤੇ ਗੱਲ ਇਹੋ ਜਿਹੀ ਕਰਦੀ ਆ ਤੂੰ ਹੈਂ, ਤੇ ਦੱਸ ਮੈਂ ਕੰਧਾਂ ਨਾਲ ਗੱਲਾਂ ਕਰ ਲਾਂ ਬਹਿ ਕੇ?
ਲੈ ਭੂਆ, ਮੈਂ ਵੀ ਨਹੀਂ ਹਟਦੀ ਹੈਗੀ ਤੈਨੂੰ ਛੇੜਨੋਂ, ਮੈਂ ਤਾਂ ਆਪੇ ਠਾਹ ਸੁੱਟਾ ਵੱਜਦੀ ਆ।
ਫੇਰ ਹਾਂ ਕੀ ਸੁਣਾ ਤੇਰੀ ਗੱਲ?
ਤੂੰ ਮੇਰੀ ਗੱਲ ਸੁਣ ਹੈ, ਇੱਕ ਕੰਮ ਕਰਦੀ, ਇੱਕ ਕੰਮ ਸੀਗਾ।
ਤੇ ਗੱਲਾਂ ਆਈਆਂ ਜਾਂ ਤੇਰੇ ਨਾਲ ਲਦਲੀ ਦੀਆਂ ਗੱਲਾਂ ਨੇਗੀਆਂ।
ਚੰਗਾ ਫਿਰ ਭੂਆ, ਸਬਜ਼ੀ ਵਾਲਾ ਬੋਲਿਆ ਹੈਗਾ ਗੁਰਦੁਆਰੇ।
ਫਿਰ ਮੈਂ ਕੀ ਕਰਾਂ ਜੇ ਬੋਲਿਆ ਗਾ ਸਬਜ਼ੀ ਵਾਲਾ?
ਹਾਂ ਹਾਂ ਲੈ, ਜੇ ਸਬਜ਼ੀ ਲਿਆ ਦੇ ਭੂਆ ਬਣ ਕੇ, ਐ ਨਾ ਕਰ, ਜਾ ਵਗ ਜਾ, ਬੈਠੀ ਆ ਤੇ ਵੀ।
ਲਿਆ ਦੇ ਇਹਨੂੰ ਸਬਜ਼ੀ ਮਹਾਰਾਣੀ ਨੂੰ, ਮੈਥੋਂ ਲਿਆਂਦੀ ਜਾਂਦੀ ਹੈਗੀ ਭਾਈ, ਬੋਲਿਆ ਹੋਊਗਾ ਸਬਜ਼ੀ ਵਾਲਾ।
ਹੋਰ ਹੁਣ ਲਿਆ ਦੇ ਤੂੰ ਸਬਜ਼ੀ ਲਿਆ ਦੇ, ਜੇ ਵਗ ਜਾ ਭੂਆ। ਐਂ ਕਾਹਤੋਂ ਕਰਦੀ ਆ ਭੂਆ, ਵਗ ਜਾਣਾ, ਦਸ ਪੰਜ ਮਿੰਟ ਲੱਗਣਗੇ ਤੇਰੇ ਜਾਣ ਦੇ। ਹੋਰ
ਆਹੋ ਲੱਗਣਗੇ ਜਾਂਦੇ, ਮੈਥੋਂ ਜਾਈਦਾ ਹੈਗਾ ਸਬਜ਼ੀ ਸੁਬਜ਼ੀ ਲੈਣ। ਮੈਂ ਤਾਂ ਹੁਣ ਚਿੱਕ ਬੈਠਾ, ਪਹਿਲਾਂ ਮੈਂ ਕੋਠੇ ਤੇ ਮਸਾਂ ਚੜ੍ਹ ਕੇ ਆਈ ਆਂ, ਦਮ ਚੜ ਜਾਂਦਾ ਹੈਗਾ।
ਹੂੰ ਹੌਲੀ ਹੌਲੀ ਉਤਰ ਜੀ ਦੱਸ।
ਹੈਂ ਧੁੱਪ ਥੱਲੇ ਆਉਂਦੀ ਨਹੀਂ ਹੈਗੀ, ਉੱਥੇ ਸਾਰਾ ਦਿਨ ਛਾਂ ਰਹਿੰਦੀ ਹੈਗੀ, ਪਾਲਾ ਚੜਿਆ ਰਹਿੰਦਾ ਹੈਗਾ। ਤੇ ਮੈਂ ਤਾਂ ਆ ਕੇ ਧੁੱਪੇ ਬਹਿ ਗਈ, ਮਸਾਂ ਦਮ ਚੜ ਗਿਆ, ਆ ਕੇ ਬੈਠੀ ਆ ਹੁਣ ਬਿੰਦ ਆਰਾਮ ਕਰ।
ਚਲ ਕੋਈ ਨਾ ਭੂਆ, ਐਂ ਕਾਹਤੋਂ ਕਰਦੀ ਆਂ, ਹੌਲੀ ਹੌਲੀ ਉਤਰ ਜੀ ਦੱਸ, ਦਮ ਤਾਂ ਪੱਟਿਆ ਜਾਂਦਾ ਤੇਰਾ।
ਦਮ ਪੱਟਿਆ ਜਾਂਦਾ ਗਾ ਮੇਰਾ, ਹੁਣ ਦਮ ਮਾੜਾ ਜਿਹਾ ਟਿਕਿਆ ਗਾ ਇੰਨੇ, ਹੁਣ ਮੈਂ ਬਿੰਦ ਆਰਾਮ ਕਰਿਆ ਗਾ, ਘਰ ਬੈਠੀ ਨੇ ਦਸ ਮਿੰਟ, ਤੇ ਹੁਣ ਆ ਕੇ ਫੇਰ ਉੱਤਰ ਜਾ ਥੱਲੇ ਸਬਜ਼ੀ ਲਿਆ ਦੇ ਜਾ ਕੇ, ਬੋਲਿਆ ਗਾ।
ਤੇ ਫਿਰ ਸਬਜ਼ੀ ਨਹੀਂ ਹੋਣੀ ਹੁਣ ਧਰਨ ਨੂੰ ਹੱਥ ਨੇ ਦੱਸ ਕਾਹੀ ਧਰੂੰਗੀ ਮੈਂ, ਲਿਆ ਦੇ ਭੂਆ।
ਉਦੋਂ ਉਦੋਂ ਨੂੰ ਦਸ ਵਾਰੀ ਹੋਰ ਸਬਜ਼ੀ ਵਾਲੇ ਆਉਣਗੇ, ਸਾਰਾ ਦਿਨ ਪਿਆ, ਹਜੇ ਦਸ ਗਿਆਰਾਂ ਤਾਂ ਵੱਜੇ ਨੇਗੇ, ਤੇ ਲਿਆ ਦੂੰਗੀ ਕੋਈ ਨੀ, ਜਰਾ ਅੰਦਰ ਰੱਖ।
ਲੈ ਤਿੱਖੜ ਦੁਪਹਿਰਾ ਹੋ ਜਾਊਗਾ ਦੱਸ। ਹੋਰ ਹੁਣ
ਜਦੋਂ ਮੈਂ ਹੈ ਨੀ ਤੇ ਉਦੋਂ ਸਬਜ਼ੀ ਕੌਣ ਲਿਆ ਕੇ ਦਿੰਦਾ ਸੀਗਾ?
ਉਹ ਤਾਂ ਮੈਂ ਇਕੱਠੀ ਮੰਗਾ ਲੈਂਦੀ ਸੀਗੀ ਦੋ ਤਿੰਨ ਦਿਨਾਂ ਦੀ।
ਫਿਰ ਹੁਣ ਮੰਗਾ ਲਿਆ ਕਰ।
ਹੁਣ ਫਿਰ ਆਇਆ, ਫਿਰ ਮੈਨੂੰ ਆਇਆ ਹੋ ਜਾਂਦਾ ਵੀ ਭੂਆ ਆਈ ਆ, ਚੱਲ ਤਾਜ਼ੀ ਬਣਾ ਲਾਂਗੇ।
ਭੂਆ ਦਾ ਲਾਹ ਲੈਣਾ ਗਾ, ਭੂਆ ਆਈ ਆ ਗਈ।
ਦੇਖ ਲੈ ਲੈ ਆਏਂ ਕਰਦੀ ਹੈਗੀ, ਇੱਕ ਤਾਂ ਤਾਜ਼ੀ ਸਬਜ਼ੀਆਂ ਬਣਾ ਕੇ ਦਿੰਦੀ ਆ, ਉੱਤੋਂ ਹਾਂ ਕਰਦੀ ਹੈਗੀ ਤੂੰ।
ਬਣਾਵੇਂਗੀ ਨੀ ਹੈਂ, ਜੱਦੀ ਲੱਗਦੀ ਹੈਗੀ।
ਹਮ। ਚੱਲ ਚੰਗਾ, ਇਹ ਤਾਂ ਛੱਡ।
ਹਾਂ ਸਬਜ਼ੀਆਂ ਦਾ ਸੁਣਾਉਂਦੀ ਆ ਗਈ ਹਜੇ ਕਿ ਮੈਂ ਸਬਜ਼ੀਆਂ ਬਣਾ ਕੇ ਦਿੰਦੀ ਹਾਂ, ਹੋਰ ਕੌਣ ਬਣਾ ਕੇ ਦੇਊਗਾ?
ਲੈ ਭੂਆ, ਐਂ ਕਾਹਤੋਂ ਕਰਦੀ ਹੈਗੀ ਤੂੰ?
ਵਿਆਹ ਕੇ ਲਿਆਂਦੀਆਂ ਗੀ, ਸਬਜ਼ੀਆਂ ਹੀ ਬਣਾ ਕੇ ਦੇਵੇਂਗੀ।
ਚੰਗਾ ਤੇ ਬਣਾ ਕੇ ਦਿੰਨੀ ਆ ਫਿਰ, ਮੈਂ ਕਿਹੜਾ ਭੂਆ ਨਾ ਕਰਦੀ ਹੈਗੀ। ਹੋਰ ਹੁਣ ਤਾਨੇ ਮਿਹਣੇ ਦਿੰਦੀ।
ਤਾਨੇ ਮਿਹਣੇ ਕਾਹਨੂੰ ਦਿੰਨੀ ਆ ਫਿਰ, ਸੁਣਾਉਣੀ ਆ ਗਈ।
ਤੂੰ ਮੇਰੀ ਗੱਲ ਸੁਣ ਚੰਗਾ, ਸਬਜ਼ੀ ਦਾ ਤੂੰ ਲਿਆ ਦੀ ਨਾ ਲਈ, ਤੇਰੀ ਮਰਜ਼ੀ ਰਹਿ ਗਈ ਹੈ। ਤੇ ਨਾ ਮੈਂ ਵੀ ਸੰਭਰੀ ਆਂਦੀ ਸੀਗੀ ਬਾਹਰ ਭੂਆ, ਸੁਣਦੀ ਆ ਮੇਰੀ ਗੱਲ?
ਹੂੰ ਸੁਣੀ ਜਾਨੀ ਆ, ਕੰਨ ਤਾਂ ਤੇਰੇ ਕਿੰਨੀ ਹੋਈਆਂ ਗਾ।
ਤੂੰ ਤਾਂ ਔਖੀ ਜਿਹੀ ਹੋ ਗਈ, ਔਖੀ ਜਿਹੀ ਹੋ ਗਈ ਮੇਰੀਆਂ ਗੱਲਾਂ।
ਔਖੀ ਤਾਂ ਗੱਲਾਂ ਤਾਂ ਹੋਣੀਆਂ ਤੂੰ ਗੱਲਾਂ। ਲੈ ਭੂਆ ਕਿ ਚੁੱਪ ਕਰਕੇ ਬਹਿ ਗਈ। ਲੈ ਭੂਆ ਦੱਸ ਹੋਰ ਕੀ ਬੋਲੋ, ਕਿਹਦੇ ਨਾਲ ਬੋਲੇ, ਕੰਧਾਂ ਕੋਲਿਆਂ ਨਾਲ ਬੋਲੇ।
ਹੂੰ
ਭੂਆ ਜਦੋਂ ਕੱਲੀ ਬੈਠੀ ਹੈਗੀ ਕੋਠੇ ਤੇ ਚੁੱਪ ਕਰਕੇ ਹੀ ਬੈਠੂਗੀ।
ਫਿਰ ਮੈਂ ਤਾਂ ਊਂ ਪੁੱਛ ਲਿਆ ਭੂਆ ਕਿ ਤੂੰ ਮੇਰੀ ਗੱਲ ਤਾਂ ਸੁਣ ਲਾ।
ਹੂੰ।
ਮੈਂ ਬੀਹੀ ਸੰਭਰੀ ਆਂਦੀ ਸੀਗੀ ਬਾਹਰ ਤੇ ਉਧਰਲੀ
ਅੱਛਾ ਫੇਰ ਸੁੰਬਰਦੀ ਦੀ ਸੁੰਬਰਦੀ ਦੀ ਬਸ ਸੁੰਬਰਿਆ ਹੀ ਵੀ ਸੀ। ਠੀਕ ਆ।
ਪੂਰੀ ਤਾਂ ਸੁਣ ਲਾ।
ਹਾਂ ਹਾਂ ਸੁਣਾ ਪੂਰੀ, ਕੀ ਸੁਣਾਉਣੀ ਹੈ?
ਉਧਰ ਹੀ ਤਾਈ ਲੰਘੀ ਆਂਦੀ ਸੀਗੀ ਤੇ ਉਹ ਮੈਨੂੰ ਕਹਿੰਦੀ, ਮੈਨੂੰ ਪੁੱਛਣ ਲੱਗ ਗਈ, ਕਹਿੰਦੀ ਨੀ ਕਰ ਲੈ ਕੰਮ?
ਹਾਂ
ਮੈਂ ਕਿਹਾ ਕਰ ਲੈ। ਖੜ ਗਈ ਦੋ ਮਿੰਟ ਉੱਥੇ ਤੇ ਉਧਰੋਂ ਮੈਂ ਖੜ ਗਈ ਤਾਂ ਮੈਂ ਤਾਂ ਹੁਣ ਤਾਂ ਮੈਂ ਕਰਾਉਂਦੀ ਸੰਭਰ ਕੇ ਆ ਜਾਂਦੀ।
ਹੂੰ ਤੂੰ ਤਾਂ ਦੱਸਿਆ ਹੋਊਗਾ।
ਤੇ ਨਹੀਂ ਮੈਂ ਕਿੱਥੇ ਦੱਸਿਆ ਹੈਗਾ ਭੂਆ, ਉਹਨੇ ਆਪ ਨੀ ਗੱਲ ਛੇੜਤੀ, ਕਹਿੰਦੀ ਤੇਰੀ ਭੂਆ ਆਈ ਲੱਗਦੀ ਆ ਕਹਿੰਦੀ।
ਹਾਂ
ਮੈਂ ਕਿਹਾ ਹਾਂ ਭਈ ਆਈ ਆ ਮੈਂ ਕਿਹਾ। ਤੇ ਕਹਿੰਦੀ ਮੈਂ ਤਾਂ ਸੁਣਿਆ ਕਿ ਵਾਹਵਾ ਦਿਨ ਹੋ ਗਏ ਉਹਨੂੰ ਆਈ ਨੂੰ, ਕਹਿੰਦੀ ਸਾਡੇ ਕੰਨੀ ਉੱਧਰ ਗੇੜੇ ਨੀ ਮਾਰਿਆ ਕਹਿੰਦੀ ਉਹਨੇ। ਤੇ ਮੈਂ ਕਿਹਾ ਭੂਆ ਨਹੀਂ ਆਈ ਹੈਗੀ, ਮੈਂ ਕਿਹਾ ਉਹ ਉਹਦਾ ਕਹਿ, ਮੈਂ ਕਿਹਾ ਮੁੰਡੇ ਨੂੰ ਪੜਾਉਣ ਲੱਗ ਗਈ। ਮੈਨੂੰ ਕਹਿੰਦੀ ਆ ਤੂੰ ਉਹਨਾਂ ਨੂੰ ਕੰਮ ਲਾਈ ਰੱਖਦੀ ਆ ਕਹਿੰਦੀ ਆ। ਮੈਂ ਕਿਹਾ ਮੈਂ ਕੀ ਕੰਮ ਲਾਉਣਾ, ਮੈਂ ਤਾਂ ਉਹਨੂੰ ਕੁਛ ਨੀ ਲਾਉਂਦੀ ਹੈਗੀ ਮੈਂ ਕਿਹਾ।
ਤੂੰ ਤਾਂ ਲਾਉਣੀ ਆ ਬਥੇਰੇ ਕੰਮ ਲਾਉਣੀ ਆਗੀ।
ਕੁਛ ਨੀ ਕਹਿੰਦੀ। ਹਾਂ ਚੰਗਾ ਭੂਆ, ਤੂੰ ਲੱਗ ਜਾਂਦੀ ਆ।
ਤੂੰ ਤਾਂ ਲੈ ਲਾਉਂਦੀ ਨੀ ਕੰਮ ਕਦੇ ਭੂਆ ਮੇਰੇ ਕੱਪੜਿਆਂ ਦੇ ਤੈਹਾਂ ਮਾਰਦੇ, ਕਦੇ ਭੂਆ ਮੁੰਡਾ ਖੜਿਆ ਲਿਆ, ਕਦੇ ਹੁਣ ਕਹਿੰਦੀ ਭੂਆ ਸਬਜ਼ੀ ਲਿਆ ਦੇ, ਕ- ਕਦੇ ਕਦੇ ਕਹਿ ਦਿੰਦੀ ਆ ਕਿ ਉਹ ਜਾਇਆ ਤੂੰ ਇੱਥੇ ਬੈਠੀ ਰਹਿਣੀ ਆਗੀ।
ਮੈਂ ਕਿੱਥੇ ਲਾਉਣੀ ਆ ਤੈਨੂੰ ਕੰਮ? ਹਮ,
ਦੱਸ ਲੈ ਤੈਨੂੰ ਮੇਰਾ ਕੀ ਦੁੱਖ ਆਉਂਦਾ ਗਾ ਬੈਠੀ ਦਾ?
ਲੈ ਭੂਆ, ਹੁਣ ਤੂੰ ਵੀ ਉਹਦੀਆਂ ਗੱਲਾਂ ਚ ਆ ਗਈ, ਦੱਸ ਨੀ ਮੈਂ ਤੈਨੂੰ ਕੀ ਕਹਿ ਤਾ ਭੂਆ ਲੈ।
ਹੈਂ? ਤੂੰ ਕੰਮ ਤੂੰ ਕੰਮ ਤਾਂ ਬਥੇਰੇ ਮੈਨੂੰ ਲਾਉਣੀ ਆ।
ਤੈਨੂੰ ਮਾੜਾ ਮੋਟਾ ਕੰਮ ਹੀ ਕਹਿਣੀ ਆ।
ਮੈਂ ਕਰਦੀ ਨੀ। ਜੇ ਮੈਂ ਕਰਦੀ ਕਰਦਾ ਤੇਰੇ ਕੰਮ ਤੇ ਤੂੰ ਤਾਂ ਫਿਰ ਮੈਨੂੰ ਕੰਮ ਤੇ ਕੰਮ ਚਾੜ ਦੇਂਗੀ, ਜਮਾਂ ਨੀ ਖੜਨ ਦੇਣਾ ਹੈਗਾ।
ਹਮ, ਦੇਖ ਲੈ ਨੀ ਲੈ ਕਿੱਡੀ ਭੂਆ, ਤੂੰ ਤਾਂ ਬਾਹਲੀ ਖੋਟੀ ਹੋ ਗਈ ਨੀ ਭੂਆ।
ਹੈਂ? ਹੋਰ ਹੁਣ ਦੱਸਿਆ ਹੋਊ ਤਾਂ ਪੱਕਾ ਦੱਸਿਆ ਹੋਊਗਾ ਵੀ ਮੇਰੀ ਭੂਆ ਆ ਰਹੀ ਹੈਗੀ।
ਹੋਰ ਮੈਂ ਨੀ ਦੱਸਿਆ ਭੂਆ, ਕੁਛ ਨੀ ਦੱਸਿਆ ਮੈਂ ਉਹਨੂੰ।
ਹਾਂ। ਦੱਸ ਤੈਨੂੰ ਕੀ ਲੋੜ ਪਈ ਤੀ ਦੱਸਣ ਦੀ? ਤੂੰ ਉਹਨੂੰ ਐ ਕਹਿੰਦੀ ਵੀ ਆਈ ਨੀ ਗੀ।
ਤੇ ਫਿਰ ਉਹਨੇ ਉਹਨੂੰ ਤਾਂ ਜਦੋਂ ਪਤਾ ਹੈਗਾ, ਉਹਨੂੰ ਤਾਂ ਕਿੱਦਣ ਹੀ ਪਤਾ ਹੋਣਾ, ਪਤਾ ਹੀ ਨੀ ਲੱਗਦਾ ਹੈਗਾ ਵੀ ਕੌਣ ਰਿਸ਼ਤੇਦਾਰ ਆਇਆ ਕੌਣ ਨਹੀਂ ਆਇਆ ਹੈਗਾ ਮੈਂ।
ਉਹਨੂੰ ਕੀ ਪਤਾ, ਘਰੇ ਤਾਂ ਆਈ ਨੀ ਉਹ, ਉਹਨੂੰ ਕਿੱਥੋਂ ਪਤਾ ਲੱਗ ਗਿਆ?
ਹੋਰ ਨਹੀਂ ਮੈਂ ਉਹਨੂੰ ਆਪ ਘਰੇ ਕਿਉਂ ਨਹੀਂ ਆਈਗੀ? ਉਹ ਬਥੇਰਾ ਦੱਸ ਦਿੰਦੇ ਹੈਗੇ ਲੋਕ, ਜਦੋਂ ਤੂੰ ਬਾਹਰ ਚ ਖੜ ਜਾਂਦੀ ਹੈ ਕਦੇ।
ਮੈਂ ਤਾਂ ਜਦੋਂ ਕਿਸੇ ਦੇ ਗਈ ਨੀ ਗੀ।
ਬਥੇਰਾ ਦੱਸ ਦਿੰਦੇ ਹੈਗੇ ਲੋਕ ਵੀ ਉਹ ਆ ਰਹੀ ਆ ਮੈਂ ਹਾਂ ਬਥੇਰਾ ਉਹ ਤਾਂ ਹੀ ਦੱਸ।
ਮੇਰਾ ਜਦੋਂ ਜੀ ਕਰੂਗਾ ਮੈਂ ਉਦੋਂ ਜਾਊਂਗੀ, ਐ ਨੀ ਮੈਂ ਜਾਂਦੀ ਕਿਸੇ ਦੇ ਕਹੇ ਤੇ, ਸੱਦੀ ਜਾਣ ਦੇ।
ਹਮ, ਸੱਦੀ ਨੀ, ਉਹ ਕਹਿ ਕੇ ਗਈ ਹੈਗੀ ਤੇ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਤੂੰ ਵਗ ਜਾ ਮੈਂ ਕਿਹਾ ਕੋਠੇ ਤੇ ਤੇ ਕਹਿੰਦੀ ਮੈਥੋਂ ਤਾਂ ਭੈਣੇ ਚੜਿਆ ਨੀ ਜਾਂਦਾ, ਕਹਿੰਦੀ ਮੇਰੇ ਤਾਂ ਗੋਡੇ ਦੁਖਦੇ ਆ, ਕਹਿੰਦੀ ਉਹਨੂੰ ਕਹਿੰਦੀ ਆ ਕਿ ਸਾਡੇ ਘਰੇ ਆ ਜਾਊਗੀ ਕਹਿੰਦੀ।
ਹਾਂ। ਆਹੋ, ਤੂੰ ਤਾਂ ਇੱਥੇ ਕੋਲੇ ਆਈ ਬਾਹਰ ਚ ਮੁੜ ਗਈ ਕਾ ਤੇ ਤੂੰ ਸਾਡੇ ਘਰੇ ਕੋਈ ਨੀ, ਮੈਂ ਵਗ ਜੂ, ਮੈਨੂੰ ਵੀ ਪਤਾ ਵੀ ਕੁੜੀਆਂ ਜਾਂਦੀਆਂ ਹੁੰਦੀਆਂ ਨੇ।
ਹੂੰ। ਤੇ ਉਹਨੇ ਨਾ ਤੈਨੂੰ ਬੁਲਾਇਆ ਹੈਗਾ, ਕਹਿੰਦੀ ਮੇਰੇ ਕੋਲੇ ਕਹਿੰਦੀ ਆ ਕੇ ਜਾਵੇ ਕਹਿੰਦੀ।
ਹਾਂ। ਫਿਰ ਕੋਈ ਨੀ, ਹਜੇ ਕਿਹੜਾ ਮੈਂ ਜਾਣੀ ਆਗੀ, ਮੈਂ ਵਗ ਜੂੰਗੀ ਕੋਈ ਨੀ, ਹਜੇ ਨੀ ਮੈਥੋਂ ਜਾਈਦਾ ਹੈਗਾ।
ਹਾਂ ਮੈਨੂੰ ਨੀ ਪਤਾ, ਕਹਿੰਦੀ ਮੈਂ ਜ਼ਰੂਰ ਸੁਨੇਹਾ ਦੇਣੀ ਕਹਿੰਦੀ ਉਹਨੂੰ, ਤੇ ਮੇਰੇ ਕੋਲੇ ਕਹਿੰਦੀ ਆ ਕੇ ਜਾਵੇ ਕਹਿੰਦੀ।
ਹੁਣ ਕੰਨ ਖਾ ਲੂਗੀ, ਵਗ ਜਾ ਵਗ ਜਾ ਵਗ ਜਾ, ਵੀ ਦੱਸ ਤੈਨੂੰ ਕੀ ਮੈਂ ਬੁਰੀ ਲੱਗਦੀ ਆ ਬੈਠੀ।
ਭੂਆ ਤੈਨੂੰ ਦੇਖੀ ਤੈਨੂੰ ਮਿਲਣ ਤੇ ਇਹਨਾਂ ਨੂੰ ਕਹਿਣੀ ਹੈਗੀ, ਦੱਸ ਤੂੰ ਮਿਲਿਆ ਆਵੇਂਗੀ ਘਰਾਂ 'ਚ ਜਾ ਕੇ।
ਫਿਰ ਮੈਂ ਮਿਲ ਆਉਂਗੀ, ਕੋਈ ਨੀ ਮਿਲ ਆਊਂ, ਵਗ ਜੂ, ਮੈਨੂੰ ਵੀ ਪਤਾ ਵੀ ਮੈਂ ਮਿਲ ਕੇ ਆਉਣਾ ਗਾ, ਹੈਂ ਵੀ ਆਈ ਆ ਮੈਂ ਹੁਣ, ਵੀ ਮੈਂ ਸਭ ਦੇ ਜਾ ਕੇ ਆਉਂਗੀ।
ਤੇ ਇੱਥੇ ਤਾਂ ਹੁਣ ਭੂਆ ਤੈਨੂੰ ਲੋਕ ਤੈਨੂੰ ਪਿਆਰ ਆਦਰ ਨਾਲ ਉਹ ਕਰਦੇ ਨੇ, ਦੱਸ ਵੀ ਸਾਡੇ ਘਰੇ ਨਹੀਂ ਆਈ ਭਈ, ਸਾਡੇ ਘਰੇ ਨਹੀਂ ਆਈ, ਤੂੰ ਕਿਸੇ ਦੇ ਘਰੇ ਨਹੀਂ ਜਾਂਦੀ ਹੈਗੀ।
ਪਿਆਰ ਆਦਰ ਵੀ ਕਰਾਉਂਗੀ, ਜਾਊਂਗੀ ਮੈਂ ਜਦੋਂ ਜਾਣ ਤੋਂ ਪਹਿਲਾਂ ਜਾਊਂ ਥੋੜੇ ਜਿਹੇ ਦਿਨ, ਹੁਣ ਇੰਨੇ ਨੀ ਮੈਥੋਂ ਜਾਈਦਾ ਹੈਗਾ, ਦੁਬਾਰੇ ਫੇਰ ਜਾਣਾ ਪਊਗਾ।
ਹੋਰ ਹੁਣ ਤੇ ਭੂਆ ਪੰਦਰਾਂ ਥਕੇਵਾਂ ਲੈ ਗਿਆ ਹੋਊਗਾ ਦੱਸ ਤੇਰਾ, ਹੌਲੀ ਹੌਲੀ ਤੂੰ ਨਾਲੇ ਮੁੰਡਿਆਂ ਨੂੰ ਲੈ ਜਾ ਕਰ, ਨਾਲ ਤੂੰ ਵਗ ਜਾ ਕਰ ਦੱਸ।
ਤੂੰ ਤਾਂ ਮੈਨੂੰ ਕੱਢ ਕੇ ਰਾਜੀ ਆਂਗੀ, ਮੁੰਡੇ ਨੂੰ ਲੈ ਜਾ ਕਰ, ਦੇਖ ਲੈ ਵੀ ਤੂੰ ਕੱਲੀ ਮਗਰੋਂ ਕੀ ਕਰੇਗੀ, ਮੁੰਡੇ ਨੂੰ ਲੈ ਜਾ ਕਰ।
ਲੈ ਦੇਖ ਲੈ ਹੁਣ ਕੱਢ ਕੇ ਰਾਜੀ। ਤੇ ਮੈਂ ਕੰਮ ਕਰੂੰਗੀ, ਹੋਰ ਕੰਮ ਮੇਰੇ ਕੌਣ ਕਰੂਗਾ?
ਕੰਮ ਤਾਂ ਤੂੰ ਨਿਬੇੜ ਲੈ ਹੁਣ, ਕੰਮ ਤਾਂ ਦੋ ਰੋਟੀਆਂ ਹੁੰਦੀਆਂ ਨੇ, ਕੰਮ ਨੂੰ ਕੀ ਕਹਾਂ ਇੱਥੇ ਦੱਸ ਮੈਂ ਕਿਹਾ ਪਸ਼ੂਆਂ ਦਾ ਉਹ ਆਗਾ ਬਾੜਾ ਵੀ ਇੰਨੇ ਕੰਮ ਕਰਦੀ ਆਂਗੀ।
ਹਮ। ਤੇ ਭੂਆ ਇੰਨਾ ਕੰਮ ਕਿ ਪੋਚੇ ਹੋ ਜਾਂਦੇ ਆ, ਫਿਰ ਵਿਹੜਾ ਧੋਣ ਲੱਗ ਜਾਂਦੀ ਹੈਗੀ ਦੱਸ।
ਮੈਂ ਤਾਂ ਦੇਖੀ ਨੀ ਪੋਚਾ ਲਾਉਂਦੀ ਕਿਤੇ, ਝਾੜੂ ਲਾ ਕੇ ਤੇ ਕਰਕੇ ਕੰਮ ਬਹਿ ਜਾਂਦੀ ਆ।
ਹੋਰ ਹੁਣ ਕਾਹਨੂੰ ਨੀ ਲਾਉਂਦੀ ਹੈਗੀ ਚੱਲ। ਆਹੋ ਭੂਆ, ਤੈਨੂੰ ਕੀ ਪਤਾ ਲੱਗਦਾ ਹੈਗਾ, ਤੂੰ ਤਾਂ ਕੋਠੇ ਚੜ੍ਹ ਕੇ ਬਹਿ ਜਾਂਦੀ ਆ ਧੁੱਪੇ ਚੜ੍ਹ ਕੇ, ਜਦੋਂ ਮੇਰਾ ਕੰਮ ਨਿਬੜਦਾ ਮੈਂ ਤਾਂ ਉਦੋਂ ਆਉਣੀ ਆ ਸਾਰੇ ਨਿਬੇੜ ਕੇ।
ਬੈਠਣਾ ਹੀ ਆ ਕੋਠੇ ਤੇ ਚੜ੍ਹ ਕੇ ਤਾਂ ਫਿਰ ਹੁਣ ਤੂੰ ਹਟਾ ਲੇਂਗੀ ਮੇਰੇ ਕੋਠੇ ਤੇ ਚੜ੍ਹਨਾ?
ਮੈਂ ਤਾਂ ਕਿੱਥੇ ਹਟਾ ਸਕਦੀ ਹੈਗੀ।
ਫੇਰ ਤੇ ਕਹਿਣੀ ਕਾਹਤੋਂ ਆ?
ਹੋਰ ਹੁਣ ਮੈਂ ਤਾਂ ਭੂਆ ਤੈਨੂੰ ਕੁਛ ਨਹੀਂ ਕਹਿੰਦੀ, ਤੂੰ ਭੂਆ ਊਂ ਹੀ ਨਾ ਉਹ ਕਰੇਗਾ, ਤੂੰ ਤਾਂ ਭੂਆ ਬਾਹਲੀ ਰੁੱਖੀ ਆ, ਮੈਂ ਤੈਨੂੰ ਕਿੰਨੇ ਪਿਆਰ ਨਾਲ ਬੁਲਾਣਾ, ਤੂੰ ਮੇਰੇ ਨਾਲ ਬੋਲਣਾ ਹੀ ਨਹੀਂ ਹੈਗਾ ਪਿਆਰ ਨਾਲ।
ਤੂੰ ਗੱਲਾਂ ਆਈਆਂ ਜਿਹੀਆਂ ਕਰਦੀ ਆ ਵੀਰ, ਉਹ ਮੈਨੂੰ ਗੁੱਸਾ ਚੜਾ ਦਿੰਦੀ ਆ।
ਹੋਰ ਮੈਂ ਤਾਂ ਸਮਝ ਅੱਗੋਂ ਹੱਸ ਪਾਣੀ ਆ ਤੇਰੀਆਂ ਗੱਲਾਂ ਤੇ ਵੀ ਭੂਆ ਮੈਨੂੰ ਐ ਬੋਲ ਗਈ, ਮੈਂ ਸੋਹਣੀ ਹੱਸ ਪਾਣੀ ਆ, ਤੂੰ ਤਾਂ ਬਾਹਲੀ ਰੁੱਖੀ ਆ ਨੀ ਭੂਆ। ਹੋਰ ਹੁਣ ਤੂੰ ਸਬਜ਼ੀ ਲੈ ਕੇ ਨੀ ਦਿੰਦੀ?
ਉਹ ਕੋਈ ਲਿਆ ਦੂੰਗੀ, ਦਸ ਹੋਰ ਆਉਣਗੇ ਹਜੇ, ਕਿਹੜਾ ਸਬਜ਼ੀ ਵਾਲਾ ਇੱਕ ਹੈਗਾ।
ਚੰਗਾ ਤੇਰੀ ਮਰਜ਼ੀ ਆ ਭੂਆ, ਲਿਆ ਦੀ ਨਾ ਲਿਆ ਦੀ, ਤੇਰੀ ਮਰਜ਼ੀ ਆ। ਚੰਗਾ ਮੈਂ ਤਾਂ ਜਾਣੀ ਹੈਗੀ। ਹੋਰ।
ਵਗ ਜਾ ਤੂੰ ਤਾਂ, ਜਾ ਜਿੱਧਰ ਜਾਣਾ ਗਾ।
ਲਿਆ ਦੇ ਇਹਨੂੰ ਸਬਜ਼ੀ। ਇਹ ਕਿਹੜਾ ਕੰਮ ਦਾ, ਇਹ ਤਾਂ ਆਪ ਬਥੇਰਾ ਕੰਮ ਲਾਉਂਦੀ ਹੈਗੀ। ਐਂ ਕਰਦੇ, ਐਂ ਕਰਦੇ, ਐਂ ਕਰਦੇ, ਐਂ ਕਰਦੇ, ਥੋੜ੍ਹਾ ਥੋੜ੍ਹਾ ਲਾ ਲਾ ਦੇਖਦੀ ਹੈ। ਜੇ ਮੈਂ ਇਹਦੇ ਲੱਗ ਜਾ ਆਖੇ, ਇਹਨੇ ਮੇਰੀ ਬਣਾ ਦੇਣੀ ਆ, ਗੁੱਡੀ ਬੰਨ ਦੇਣੀ ਹੈਗੀ। ਉਹ ਕਰਦੇ ਭੂਆ, ਉਹ ਲਿਆ ਦੇ, ਉਹ ਜਾਇਆ। ਇਹਨੇ ਤਾਂ ਮੈਨੂੰ ਪਤਾ ਮੇਰੇ ਨਾਲ ਬਣੀਆਂ ਨੇ। ਮੈਂ ਤਾਂ ਉੱਥੋਂ ਖੜਾ ਛਡਾ ਖਾਈ ਆ ਤੇ ਉਹ ਇੱਥੇ ਮੂਹਰੇ ਉਹੀ ਜਿਹੀ ਟੱਕਰ ਗਈ, ਆਹ ਲਿਆ ਦੇ ਚੀਜ਼ਾਂ, ਆਹ ਲਿਆ ਦੇ, ਆਹ ਚੀਜ਼ਾਂ ਲਿਆ ਦੇ। ਵੀ ਚੱਲ ਦੋ ਦਿਨ ਦਮ ਤਾਂ ਲੈ ਲੈਣ ਦੇ, ਚਾਰ ਦਿਨ ਦਮ ਤਾਂ ਲੈ ਲੈਣ ਦੇ। ਮੈਂ ਥੱਕੀ ਥੱਕੀ ਆਈ ਆਂਗੀ ਤੇ ਆ ਕੇ ਇਹ ਐਂ ਫਲਾਨੇ ਦੇ ਜਾਇਆ, ਧਮਕੇ ਦੇ ਜਾਇਆ, ਵੀ ਮੈਨੂੰ ਵੀ ਦੀਂਹਦਾ ਵੀ ਮੈਂ ਜਾ ਆਉਂਗੀ। ਦੱਸ ਐਡੀ ਕੀ ਤੈਨੂੰ ਕਾਹਲੀ ਲੱਗੀ ਹੈਗੀ? ਗੱਲਾਂ ਕਰਨੀਆਂ ਹੋਣਗੀਆਂ ਫੋਨ ਤੇ ਫਿਰ ਮੇਰੇ ਹੁਣ ਕੋਈ ਸੌ। ਅੱਜ ਕੱਲ੍ਹ ਤੈਨੂੰ ਪਤਾ ਫੋਨਾਂ ਤੇ ਜਿਉਂ ਲਾ ਲੈਂਦੀਆਂ ਨੇ ਫੋਨ, ਫੋਨ ਹੋ ਰਹੇ ਨੇ ਫ੍ਰੀ, ਪੈਸੇ ਨੀ ਲੱਗਦੇ, ਵਾਸਤਾ ਨਹੀਂ ਕੇਰਾਂ ਪੈਸੇ ਪਵਾ ਲਾ, ਮਹੀਨਾ ਮੌਜ ਮਾਰਦੀਆਂ ਨੇ, ਜਿੰਨਾ ਚਿਰ ਮਰਜ਼ੀ ਗੱਲਾਂ ਕਰੀ ਜਾਣ। ਕਾਹਦੀ ਦਾਲ ਧਰ ਲਈ, ਕਾ ਰੋਟੀਆਂ ਪਕਾ ਲਈਆਂ, ਖਾ ਲਈਆਂ, ਚਾਹ ਪੀ ਲਈ, ਗੱਲਾਂ ਕਰੀ ਜਾਂਦੀਆਂ ਨੇ ਸਾਰਾ ਦਿਨ। ਉਹ ਮੇਰੇ ਹੁੰਦੇ ਹੋਣੀਆਂ ਹੁੰਦੀਆਂ ਨਹੀਂ ਹੈਗੀਆਂ, ਫਿਰ ਮੇਰੇ ਵਰਗੀ ਟੋਕ ਦੂਗੀ। ਤਾਂ ਹੀ ਤਾਂ ਹੀ ਕਹੀ ਜਾਂਦੀ ਵੀ ਵਗ ਜਾ ਭੂਆ ਫਲਾਨੇ ਦੇ ਜਾਇਆ, ਧਮਕਿਆਂ ਦੇ ਜਾਇਆ, ਅਮਕਿਆਂ ਦੇ ਜਾਇਆ। ਜਾ ਆਉਂਗੇ, ਇੱਥੋਂ ਨਹੀਂ ਜਾਈਦਾ, ਸਾਰਾ ਦਿਨ ਟੋਕੀ ਜਾਊਗੀ।
ਆਹ ਪਈ ਆ ਭੂਆ ਤਾਂ ਫੇਰ ਸੌਂ ਗਈ ਚਾਹ ਪੀ ਕੇ। ਲੈ ਹੁਣ ਭੂਆ ਖੜੀ ਹੋ ਜਾ, ਖੜੀ ਹੋ,
ਖੜੀ ਹੋ ਕੇ ਤੈਂ ਕੀ ਕਰਾਉਣਾ ਮੈਥੋਂ?
ਖੜੀ ਹੋ ਜਾ ਭੂਆ, ਦੋ ਵਾਲੀ ਚਾਹ ਪੀ ਕੇ ਫੇਰ ਸੌਂ ਗਈ। ਲੈ ਦੱਸ।
ਲੈ ਫਿਰ ਹੁਣ ਚਾਹ ਪੀ ਲਈ, ਬਸ ਪੈ ਗਈ।
ਅੱਛਾ, ਚਾਹ ਪੀ ਕੇ ਸੌਣੀ ਹੁੰਦਾ ਹੈ, ਕੰਮ ਨਹੀਂ ਕਰਨਾ ਹੁਣ।
ਹੋਰ ਨਾ ਕੰਮ ਤਾਂ ਮੈਥੋਂ ਕੀ ਕਰਾਉਣਾ ਕੰਮ, ਜਦ ਤੱਕ ਮੈਂ ਸੌ ਦੀ ਇੱਕ ਸੁਣਾ ਦੀ ਵੀ ਮੈਥੋਂ ਕੋਈ ਕਿਸੇ ਦਾ ਕੰਮ ਨਹੀਂ ਹੁੰਦਾ ਹੈਗਾ।
ਤੇ ਭੂਆ ਹੋਆ ਚੰਗਾ ਚੰਗਾ ਹੁੰਦਾ ਤੇ ਨਹੀਂ ਤੇਥੋਂ ਸਭ ਸਭ ਤੂੰ ਡਰ ਨਾ ਭੂਆ, ਮੈਂ ਤਾਂ ਸਬਜ਼ੀ ਸੁਬਜ਼ੀ ਭੇਜੂਗੀ ਵੀ ਹੁਣ ਬੋਲ ਪਿਆ, ਤੂੰ ਡਰ ਨਾ, ਸਬਜ਼ੀ ਤਾਂ ਮੈਂ ਮੰਗਾ ਲਈ ਤੇ ਕਰ ਲਿਆ ਮੈਂ।
ਹਾਂ ਹੋਰ ਹੱਦੀ। ਚਲ ਫਿਰ ਠੀਕ ਆ, ਫਿਰ ਮੈਨੂੰ ਕਾਹਨੂੰ ਜਗਾਉਂਦੀ ਆ ਕੇ ਬੁਲਾਉਂਦੀ ਆਂਗੀ ਵੀ ਉੱਠ ਖੜ।
ਹੋਰ ਹੁਣ ਭੂਆ ਦੇਖੀ ਤੈਨੂੰ ਮੈਂ ਕੰਮ ਆਈ ਸੀਗੀ ਭੂਆ, ਦੱਸ ਤੂੰ ਤਾਂ ਜਮਾ ਨੀ ਸੁਣਦੀ ਹੈਗੀ ਕਿਸੇ ਦੀ।
ਹਾਂ ਦੱਸ ਕੀ ਕੰਮ ਆਈ ਤੇ ਚੰਗਾ ਦੱਸ ਤੇਰੀਆਂ ਸੁਣਾ ਮੈਂ।
ਤੂੰ ਐਂ ਕਰ, ਤੂੰ ਕਿਸੇ ਦੇ ਜਾਇਆ ਹੁਣ ਉਹਨਾਂ ਦੇ ਲਾਈ ਕੇ। ਭੂਆ ਮੈਨੂੰ ਤਾਂ ਸ਼ਰਮ ਆਉਂਦੀ ਹੈਗੀ ਵਾਰੀ ਵਾਰੀ ਕਹਿੰਦੀ ਨੂੰ।
ਤੈਨੂੰ ਸ਼ਰਮ ਕਾਹਦੀ ਆਉਂਦੀ ਹੈਗੀ?
ਹੋਰ ਮੈਨੂੰ ਅਗਲੇ ਐਂ ਕਹਿ ਦੇਣਗੇ ਵੀ ਭਈ ਉਹ ਨੀ ਆਉਣ ਦਿੰਦੀ ਹੈਗੀ, ਵੀ ਕੀ ਪਤਾ ਕਿੰਨੇ ਕੰਮ ਚ ਖੁੰਡੀ ਭਗਾਈ ਰੱਖਦੀ ਹੈ ਭੂਆ ਨੂੰ। ਮੈਂ ਭੂਆ ਦੇ ਕੀ ਕੰਮ ਕਰਾ ਲਿਆ ਦੱਸ, ਤੂੰ ਜਾਇਆ ਹੁਣ ਉਹਨਾਂ ਦੇ ਵਗ ਜਾ।
ਇਹ ਕੰਮ ਤਾਂ ਤੂੰ ਬਥੇਰੇ ਕਰਾ ਲੈ, ਚੁੱਪ ਕਰ ਜਾ। ਕਿਉਂ ਮੇਰਾ ਦੁਬਾਰੇ ਦੁਬਾਰੇ ਮੂੰਹ ਖੁਲਾਉਣੀ ਆ?
ਹਾਂ
ਕੰਮ ਤਾਂ ਤੂੰ ਮੈਥੋਂ ਵਾਧੂ ਕਰਾਵੇਂ, ਮੈਂ ਹੀ ਨਹੀਂ ਕਰਦੀ। ਜੇ ਤੈਨੂੰ ਕੇਰਾ ਮੂੰਹ ਲਾ ਲਿਆ ਕੰਮ ਕਰਨ ਨੂੰ ਤਾਂ ਮੁੜ ਕੇ ਮੇਰਾ ਖਹਿੜਾ ਨਹੀਂ ਛੱਡਣਾ ਕੰਮ ਤੇ।
ਤੇ ਫਿਰ ਤੂੰ ਅੱਜ ਜਾ, ਤੂੰ ਜਾ ਕੇ ਆ ਤੂੰ ਉਹਨਾਂ ਦੇ ਜਾ। ਹੋਰ ਹੁਣ ਚਾਹ ਪਾਣੀ ਪੀ ਲੈ ਤੂੰ, ਨਹਾਤੀ ਧੋਤੀ ਹੈਗੀ ਹੈਗੀ, ਤੂੰ ਜਾ ਆ।
ਤੂੰ ਨਹੀਂ ਹਟਦੀ ਹੈਗੀ, ਖਹਿੜਾ ਛੱਡਦੀ ਹੈਗੀ। ਜਾਇਆ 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 ਜਾਇਆ, ਪਤਾ ਨਹੀਂ ਕੀ ਕਰਨਾ ਗਾ ਇਹਨੇ ਮੇਰੇ ਮਗਰੋਂ ਮੈਨੂੰ ਭੇਜ ਕੇ।
ਮੈਂ ਤਾਂ ਕੀ ਕਰਨਾ ਹੈਗਾ, ਮੈਂ ਤਾਂ ਕੁਛ ਨਹੀਂ ਕਰਨਾ ਹੈਗਾ, ਮੈਂ ਕੀ ਕਰਨਾ ਹੈਗਾ ਦੱਸ।
ਹੋਰ ਹੋਰ ਫਿਰ ਮੈਨੂੰ ਕਾਹਤੋਂ ਭੇਜੀ ਜਾਂਦੀ ਆਂਗੀ?
ਆਹੀ ਹੁਣ ਦਾਲ ਪਾਣੀ ਕਰੂੰਗੀ ਹੁਣ ਆਥਣ ਦਾ, ਦੱਸ ਹੋਰ ਕੀ ਕਰਨਾ ਹੈਗਾ ਮੈਂ। ਉਹੀ ਆਉਂਦਾ ਸੁਨੇਹਾ ਟਾਈਮ ਨਾਲ ਬਣਾ ਲੂੰਗੀ।
ਹੂੰ
ਤੇ ਜਾਇਆ ਤੂੰ ਭੂਆ ਆਇਆ।
ਚੱਲ ਜਾਂਦੀ ਆ, ਹਟਦੀ ਨੀ ਤੂੰ ਤਾਂ, ਸ- ਜਾਨ ਸੁੱਕਣੇ ਪਾ ਲੈਣੀ ਆ ਅਗਲੇ ਦੀ। ਕਈ ਦਿਨ ਹੋ ਗਏ ਤੈਨੂੰ ਕਰਦੀ ਨੂੰ। ਜਾ ਆ ਜਾ ਆ, ਜਾ ਆ, ਜਾ ਆ।
ਜੇ ਤਾਂ ਮੈਂ ਭੇਜਦੀ ਆ ਭੂਆ ਮੈਂ ਤਾਂ ਹੋਏਗੀ, ਜੇ ਮੈਂ ਨਾ ਭੇਜਦੀ ਹੈਗੀ ਫੇਰ ਵੀ।
ਹੈਂ? ਕੋਈ ਨੀ ਮੈਂ ਵਗ ਜੂੰ, ਮੈਨੂੰ ਆਏ ਦੀ ਆ, ਜਦੋਂ ਵੀ ਮੈਂ ਜਾਊਂਗੀ ਉਦੋਂ ਮੈਂ ਦੋ ਦਿਨ ਪਹਿਲਾਂ ਜਾ ਕੇ ਮਿਲ ਆਊਂਗੀ। ਮੇਰਾ ਜੀ ਨਹੀਂ ਕਰਦਾ, ਧੱਕੇ ਨਾਲ ਨਾ ਬੰਦੇ ਨੂੰ ਭੇਜੇ ਜਦੋਂ ਅਗਲੇ ਦਾ ਮਨ ਹੀ ਨਹੀਂ ਕਰਦਾ ਹੈਗਾ। ਹੈਂ, ਜਦੋਂ ਮੇਰਾ ਮਨ ਜਿਹਾ ਮੰਨਿਆ ਕੋਈ ਨਹੀਂ, ਉਦੋਂ ਫਿਰ ਮੈਂ ਆਪੇ ਸਾਰੇ ਘਰਾਂ 'ਚ ਜਾ ਆਊਂਗੀ।
ਤੇਰਾ ਕੀ ਪਤਾ ਤੂੰ ਜਾਵੇਂ ਕਿ ਨਾ ਜਾਵੇਂ, ਫਿਰ ਅਗਲੇ ਮੈਨੂੰ ਤਾਨੇ ਮਿਹਣੇ ਮਾਰੀ ਜਾਣਗੇ ਵੀ ਤੂੰ ਨੀ ਆਉਂਦੀ ਹੈਗੀ।
ਜਾਊਂਗੀ ਤਾਂ ਸਹੀ, ਐਡੀ ਮੈਂ ਕਮਲੀ ਨਹੀਂ ਹੈਗੀ ਵੀ ਮੈਂ ਹੁਣ ਮਿਲ ਕੇ ਨਹੀਂ ਜਾਊਂਗੀ।
ਹੋਰ ਹੁਣ
ਮਿਲ ਕੇ ਜਾਊਂ, ਸਾਰੇ ਘਰਾਂ 'ਚ ਮਿਲ ਕੇ ਜਾਊਂਗੀ ਜਿੰਨੇ ਘਰ ਨੇ ਆਪਣੇ।
ਕੀ ਪਤਾ ਤੇਰੇ ਤਾਂ ਮੂਡ ਤੇ ਆਈ ਤੇ ਆ ਹੁਣ, ਜੇ ਤਾਂ ਮੈਂ ਧੱਕੇ ਨਾਲ ਭੇਜਤੀ ਤਾਂ ਵਗ ਜਾਏਂਗੀ, ਤੇ ਆਈ ਨੀ ਪਤਾ ਹੈਗਾ ਤੇਰਾ ਕਹਿੰਦੇ ਮੈਂ ਨੀ ਜਾਂਦੀ ਹੈਗੀ, ਮੈਂ ਤਾਂ ਪਿੰਡ ਜਾਂਦੀ ਆਂਗੀ।
ਪਿੰਡ ਤਾਂ ਮੈਂ ਹਜੇ ਨਹੀਂ ਜਾਂਦੀ ਹੈਗੀ, ਮੈਂ ਤਾਂ ਤੇਰੇ ਬਦਲੇ ਲੈ ਕੇ ਜਾਊਂਗੀ ਸਮਾਰ ਕੇ।
ਹਾਂ ਚੰਗਾ।
ਹੋਰ ਮਹੀਨਾ ਤਾਂ ਜਮਾ ਪੱਕਾ, ਦਸ ਦਿਨ ਹੋ ਗਏ, ਵੀਹ ਦਿਨ ਹਜੇ ਹੋਰ ਨਹੀਂ ਜਾਂਦੀ ਹੈਗੀ।
ਦੇਖਣ ਦਿਨ ਵੀ ਗਿਣਦੀ ਹੈ ਨੀ ਕਿੱਡੀ ਖਰਾਬ।
ਹਾਂ, ਹੋਰ ਦਿਨ ਤਾਂ ਗਿਣਨੇ ਹੀ ਨੇ, ਮਸਾਂ ਤਾਂ ਮੈਂ ਆਈ ਹਾਂ, ਮੈਂ ਨਹੀਂ ਜਾਂਦੀ ਹੈਗੀ ਹੁਣ।
ਹੋਰ ਫਿਰ ਮੈਂ ਕਿਹੜਾ ਤੈਨੂੰ ਭੂਆ ਭੇਜ ਕੇ ਰਾਜੀ ਆ, ਜਦੋਂ ਵਗ ਜਾਂਦਾ ਨਾ ਜਾ ਕੇ ਆਪਦੀ ਤਾਈ ਕੋਲ।
ਤੂੰ ਤਾਂ ਖਹਿੜਾ ਨਹੀਂ ਛੱਡਦੀ। ਮੈਂ ਉਹਨੂੰ ਕਹੂੰਗੀ ਵੀ ਤੂੰ ਕੀ ਉਹਨੂੰ ਕਹਿ ਕੇ ਆਈ ਸੀਗੀ, ਮੈਂ ਪੁੱਛੂ ਫਿਰ ਤੇਰੀ ਗੁੱਤ ਪੱਟੂ ਸਮਾਰ ਕੇ। ਚੰਗਾ, ਜਾ ਕੇ ਆਵਾਂ, ਹਟਦੀ ਨਹੀਂ ਇਹ ਤਾਂ, ਇਹ ਤਾਂ ਭੇਜ ਕੇ ਹਟੂਗੀ।
ਕੋਈ ਨੀ ਚੰਗਾ।
ਮੈਨੂੰ ਤਾਂ ਮੈਂ ਬੁਰੀ ਲੱਗਦੀ ਆ ਘਰੇ ਬੈਠੀ, ਤਾਂ ਹੀ ਤਾਂ ਮੈਨੂੰ ਭੇਜੀ ਜਾਂਦੀ ਹੈ।
ਤੂੰ ਵਗ ਜਾ ਚੰਗਾ ਹੁਣ, ਅਗਲੀਆਂ ਚਾਹ ਪਾਣੀ ਠੰਡਾ ਹੋ ਜੂ ਅਗਲੀਆਂ ਦਾ। ਲੈ ਨੀ ਚੱਲ ਹਾਏ ਰੱਬਾ, ਕਿੰਨੇ ਚਿਰਾਂ ਤੋਂ ਮਸਾਂ ਗਈ ਹੈਗੀ ਹੁਣ ਦੱਸ, ਮਿੰਟਾਂ ਖੜਾ ਖੜਾ ਕੇ ਗਈ ਆ, ਤੂੰ ਪਹਿਲੀ ਵਾਂਗ ਆ ਦੱਸ ਲੈ। ਚੱਲ ਨੀ ਚੱਲ ਸ਼ੁਕਰ ਆ ਵਗ ਤਾਂ ਗਈ ਭੂਆ, ਹੁਣ ਆਖੇ ਲੱਗ ਤਾਂ ਗਈ ਚੱਲ। ਐਂ ਕਰਦੀ ਹੈਗੀ, ਇਹ ਤਾਂ ਮੂਡ ਤੇ ਆਈ ਤੇ ਹੈਗੀ ਤੇਰਾ। ਚੱਲ ਇਹਨੇ ਬਾਗੀ ਹੁਣ, ਇਹਨੇ ਮੈਂ ਹੋਰ ਕੰਮ ਕਰਾਂ ਹੁਣ ਆਪਦਾ ਮੇਰਾ ਕੰਮ ਛੇਤੀ ਕਿ ਦਾਲ ਸਬਜ਼ੀ ਚੀਰ ਕੇ ਬਣਾਵਾਂ, ਇਹਦੇ ਆਉਂਦੀ ਨੂੰ ਸਾਰੇ ਕੰਮ ਕਰ ਲੈਂਦੀ ਹੈਗੀ, ਫੇਰ ਆਖੂਗੀ ਤੂੰ ਕੀ ਮਗਰੋਂ ਕੀਤਾ ਆਖਦੀ, ਫੇਰ ਐਂ ਲੱਗ ਜਾਂਦੀ ਹੈ ਕਰਨ। ਚੱਲ ਚੰਗਾ, ਮੈਂ ਤਾਂ ਆਪਦੇ ਕੰਮ ਨਿਬੇੜ ਲਾਂ ਪਰੇ ਬਾਗੀ। ਦਾਲ ਦਾਲ ਤਾਂ ਰਿੱਝੀ ਜਾਂਦੀ ਹੈਗੀ, ਦਾਲ ਵੀ ਧਰਤੀ ਰਿੱਝਣ ਲੱਗ ਗਈ। ਚੱਲ ਇੰਨੀ ਹੋਰ ਇਹ ਤਾਂ ਧਰ ਜਾਂਦੀ ਆ, ਅੱਗ ਵੀ ਨਹੀਂ ਚੱਲਦੀ ਨਹੀਂ ਹੈਗੀ। ਹੁਣ ਤਾਂ ਛੇਤੀ ਬਣ ਜੂਗੀ ਤੇ ਚੁੱਲ੍ਹੇ ਤੇ ਤਾਂ ਛੇਤੀ ਬਣ ਜਾਂਦੀ ਹੈਗੀ। ਸਬਜ਼ੀ ਦਾਲ ਤਾਂ ਚੱਲ ਮੈਂ ਆਟਾ ਊਟਾ ਤਾਂ ਗੁੰਨਿਆ ਹੀ, ਹੁਣ ਸਾਰਾ ਕੰਮ ਮੇਰਾ ਹੋ ਗਿਆ, ਨਿਬੜ ਗਿਆ। ਲੈ ਨੀ ਇੰਨਾ ਟਾਈਮ ਹੋ ਗਿਆ ਦੱਸ, ਭੂਆ ਤਾਂ ਹਜੇ ਵੀ ਨਹੀਂ ਆਈ ਹੈਗੀ। ਨਹੀਂ ਕਿੱਥੋਂ ਬਾਗੀ, ਮੈਂ ਵੀ ਹਟੀ ਨਹੀਂ ਹੈਗੀ ਉਹਨੂੰ ਭੇਜਣ ਦੱਸ, ਮੇਰਾ ਤਾਂ ਆਪ ਨੀ ਜੀਅ ਲੱਗਦਾ ਹੈਗਾ ਹੁਣ ਇਕੱਲੀ ਦਾ ਇੱਥੇ, ਦੱਸ ਮੈਂ ਕੀ ਕਰਾਂ ਹੁਣ। ਊਈਂ ਭੇਜਤੀ ਮੈਂ ਹੁਣ, ਜੇ ਪਹਿਲਾਂ ਜਾਂਦੀ ਨਹੀਂ ਸੀਗੀ ਤੇ ਹੁਣ ਆਉਂਦੀ ਨਹੀਂ ਹੈਗੀ ਉਹਨਾਂ ਦੇ ਘਰਾਂ 'ਚ ਦੱਸ। ਉਹਦਾ ਜੀਅ ਲੱਗਾ ਰਹਿੰਦਾ ਗਾ ਸਾਰਾ ਦਿਨ ਮੇਰਾ ਵੀ, ਕੋਈ ਮਿਲਦਾ ਨਹੀਂ ਨਹੀਂ ਲੱਗਦਾ ਹੈਗਾ। ਜਵਾਕ ਨਾਲ ਜਿੰਨਾ ਚਲੋ ਕੋਲ ਕੋਲ ਨਾਲ ਚਲੋ ਨਹੀਂ ਦਿਲ ਲੱਗ ਜਾਂਦਾ ਹੈਗਾ। ਹੁਣ ਆਉਂਦੀ ਨਹੀਂ ਹੈਗੀ ਤੇ ਪਹਿਲਾਂ ਜਾਂਦੀ ਨਹੀਂ ਸੀਗੀ ਦੱਸ। ਮੈਂ ਵੀ ਕੀ ਕਰਾਂ ਨੀ, ਮੈਨੂੰ ਤਾਂ ਭੂਆ ਦੇ ਇੰਨੇ ਭੁਲੇਖੇ ਪੈਂਦੇ ਆ ਕਿ ਵੀ ਇੱਧਰੋਂ ਵੀ ਆਉਂਦੀ ਇੱਧਰੋਂ ਵੀ ਆਉਂਦੀ ਹੈਗੀ। ਪਤਾ ਨਹੀਂ ਹੁਣ ਕਿੰਨੇ ਕੁ ਘਰਾਂ 'ਚ ਜਾ ਕੇ ਆਊਗੀ, ਕਿੱਥੇ ਜਾ ਕੇ ਆਊਗੀ। ਫਿਰ ਉਹ ਤਾਂ ਆਈਆਂ ਗੱਲਾਂ ਨਹੀਂ ਜਵਾਕਾਂ ਦਾ, ਭੂਆ ਤਾਂ ਜਿੰਨਾਂ ਦੀ ਬਹਿ ਜਾਂਦੀ ਹੈਗੀ ਉੱਠਦੀ ਨਹੀਂ ਹੈਗੀ ਫਿਰ ਦੋ ਦੋ ਘੰਟੇ। ਹੁਣ ਦੱਸ ਕੰਮਾਂ ਦਾ ਟਾਈਮ ਹੈਗਾ, ਨੂੰ ਫੋਨ ਚੜਾ ਲਿਆ ਦੱਸ, ਅਗਰ ਹੁਣ ਕਿਵੇਂ ਦਿਨ ਛਿਪਣ ਵਾਲਾ ਹੋ ਗਿਆ। ਅਗਲਾ ਨੇ ਹਜੇ ਵੀ ਚੁੱਪ ਕਰਨਾ ਹੋਊਗਾ ਅੱਗੇ ਬੈਠੀ।
ਹੈਗੀ ਉੱਥੇ ਬਸ। ਮੇਰਾ ਤਾਂ ਆਪ ਨੀ ਜੀ ਲੱਗਦਾ ਹੈਗਾ, ਇੰਨਾ ਆਥਣ ਹੋਇਆ ਵੈਸੇ ਹੁਣ ਕੀ ਕਰਾਂ। ਚਲ ਹੁਣ ਤਾਂ ਆਇਆ ਕਹਿੰਦੀ ਮੈਂ ਪਤਾ ਲੈ ਕੇ ਆਉਂਦੀ ਹਾਂ, ਕੂੜੇ ਦਾ ਬੱਠਲ ਪਿਆ ਸੀ ਨਾਲ ਤਾਂ ਉਹ ਸਿੱਟ ਆਉਂਗੀ, ਇੰਨੇ ਮੇਰੇ ਆਉਂਦੇ ਨੂੰ ਸਬਜ਼ੀ ਬਣ ਜੂਗੀ ਨਾਲੇ, ਤੇ ਨਾਲ ਮੈਂ ਉੱਧਰ ਪਤਾ ਲੈ ਲੂੰਗੀ। ਤੇ ਮੈਂ ਜਾ ਕੇ ਆਉਣੀ ਹੈਗੀ। ਹੁਣ ਮੈਨੂੰ ਲੱਗ ਜੀ ਲੱਭੀ ਬੱਚੀ ਆਉਂਦੀ ਹੈਗੀ। ਮੈਂ ਉਹਨੂੰ ਪਤਾ ਲੈ ਕੇ ਆਵਾਂ ਹੋਰ ਜਾਵਾਂ ਕਰਾਂ। ਮੈਂ ਤਾਂ ਆਪ ਨੀ ਘਰੇ ਇਕੱਲੀ ਜੀ ਲੱਗਦਾ ਘਰੇ ਆਥਣ ਦਾ ਟਾਈਮ ਹੈਗਾ। ਮੈਂ ਤਾਂ ਆਪ ਨੀ ਜਾਂਦੀ ਹੁੰਦੀ, ਚੱਲ ਇੱਧਰੋਂ ਮੈਂ ਜਾਂਦੀ ਹਾਂ, ਪਤਾ ਲੈ ਕੇ ਆਉਣਾ, ਮੈਂ ਕੂੜਾ ਸੁੱਟ ਆਉਣੀ ਹੈਗੀ।